ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸੋ ਅੱਜ ਆ ਜਿਹੜਾ
ਚੱਕਣਾ ਜੀ ਬਾਹਰ ਨੂੰ ਜਾਣਾ ਉਧਰ ਨੂੰ।
ਟਾਈਮ ਆ ਗਿਆ ਵੀ ਜਿਹੜੀ ਕਣਕ ਹੈ, ਕਣਕ ਅਸੀਂ ਢੋਲਾਂ ਦੇ ਵਿੱਚ ਪਾਉਣੀ ਹੈ।
ਕੋਈ ਨੀ, ਚਲੋ
ਪਰ ਅੱਜ ਬੜੀ ਖੁਸ਼ੀ-ਖੁਸ਼ੀ ਲੱਗੀਆਂ ਐ, ਕਹਿੰਦੀਆਂ ਅਸੀਂ ਪਾਉਂਦੀਆਂ ਕਣਕ।
ਉੱਤੇ ਰੱਖ
ਮੈਂ ਕਰ ਦੋ ਜੀ, ਪੰਡ ਪਰੇ ਕਰ ਦੋ।
ਇਹਨਾਂ ਨੇ ਕਣਕ ਪਾਉਣੀ ਹੈ ਮੇਰੇ ਨਾਲ, ਕੋਈ ਗੱਲ ਹੈ ਵਿੱਚ ਤੇ ਰਾਜ ਹੈ ਕੋਈ ਵੀ ਕਣਕ ਕਾਹਤੇ ਪਾਉਣਾ। ਅੱਧਾ ਬੋਲ ਕੇ ਆ ਵਿੱਕੀ ਨੇ ਉੱਪਰ, ਉਹ ਚਲੋ ਕਣਕ ਪਾਈਏ, ਕਹਿੰਦੀਆਂ ਚੱਲਦੀਆਂ ਅਸੀਂ ਵੀ ਚਲੋ ਤੁਹਾਡੇ ਨਾਲ। ਹੁਣ ਇਹ ਨਹੀਂ ਪਤਾ ਵੀ ਕਾਤੇ ਹੈ, ਕੋਈ ਗੱਲ ਹੈ, ਰਾਜ ਤਾਂ ਹੈ ਕੋਈ। ਉਹ ਰਾਜ ਹੈ ਜਿਹੜਾ, ਰਾਜ ਦਾ ਸਮਝ ਨਹੀਂ ਲੱਗਦੀ ਹਾਲੇ। ਹੈਂ ਸਕਾ ਵਿੱਕੀ ਸਕਾ ਪਤਾ ਹੈ ਤਾਂ ਯਾਰ ਇਹ
ਫੇਰ ਚਕਾਉਣਾ ਪੈਣਾ,
ਉਹ ਵਿੱਚ ਨਾ ਉਹ ਲੱਗਦਾ ਮੈਨੂੰ ਥੋੜੀ ਜਿਹੀ ਗਰਦ ਗੁਰਦ ਜੀ ਪਈ ਵੀ।
ਗਰਦ ਗੁਰਦ ਜੀ
ਰੀਤ ਨੂੰ ਬਾੜੋ ਇਹਦੇ ਚ,
ਕਿੱਥੇ ਹੈ? ਇਹ ਜੇ ਨਾ ਨਾ ਕਾਨੂੰ ਬਾੜਨੀ ਵਿੱਚ।
ਸਾਹ ਬੰਦ ਹੋ ਜਾਊਗਾ।
ਰੀਤ ਨੂੰ ਬਾੜ ਲੈ।
ਨਾਤੀ ਹੋਈ ਆ।
ਹੂੰ
ਮੈਂ ਬੜਾ
ਵੜ ਜਾ।
ਬੁਲਾਓ ਜੀ, ਸਤਿ ਸ੍ਰੀ ਅਕਾਲ ਵੀ ਬੁਲਾ ਦਿਓ ਕਿਸੇ ਨੂੰ ਕੋਈ।
ਤੂੰ ਤਾਂ ਵੜਦਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤਾਂ ਅਸੀਂ ਕੰਮ ਕਰਾਉਨੇ ਆ ਜੀ, ਤਾਂ ਫਿਰ ਇਹ ਕਹਿੰਦੇ ਆ ਵੀ
ਹਾਂ ਹਾਂ ਆਹ, ਤੂੰ ਫਿਰ ਕਿੱਥੇ ਬਾੜਿਆ ਮੈਂ?
ਵੀ ਕੰਮ ਸਾਡੇ ਨਾਲ ਕਿਸੇ ਮਤਲਬ ਨਾਲ ਕਰਾਉਨੇ ਆ।
ਉਹ ਗਰਦਨ ਫਸ ਗਈ ਉਹਦੀ,
ਜੇ ਅਸੀਂ ਕੰਮ ਨਹੀਂ ਨਹੀਂ ਜਾਣ ਕੇ ਪਾਈ, ਮੈਂ ਜਾਣਦੀ ਆ, ਜਿਵੇਂ ਉਂਗਲੀਆਂ ਮਾੜੀ ਜਿਹੀ ਫੜਦੇ ਜਾਣ ਕੇ ਡਾਂਟ ਪਾ ਦਿੰਦੇ ਆ, ਉਹ ਕੰਮ ਹੈ।
ਇਹ ਗਰਦਨ ਫਸ ਗਈ ਉਹਦੀ।
ਝਾੜਕਾ ਦੋ ਅੰਦਰ ਝਾੜੂ ਵੱਜਣਾ। ਮੈਂ ਤਾਂ ਦੱਸਣ ਰਫਾ ਕਰਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਧੋ ਦਈਏ।
ਬੋਲ ਕਿਆ ਕਹਿੰਦੀ ਤੂੰ, ਕਿਆ ਜੇ ਕੰਮ ਕਰਾਈ ਕਿਆ?
ਮੈਂ ਕਿਹਾ ਜੇ ਤਾਂ ਅਸੀਂ ਕੰਮ ਕਰਾਈਏ ਤਾਂ ਇਹਨਾਂ ਨੂੰ ਐ ਲੱਗਦਾ ਵੀ ਇਹਨਾਂ ਨੂੰ ਕੋਈ ਸਾਤੋਂ ਚੀਜ਼ ਚਾਹੀਦੀ ਆ।
ਅੱਛਾ
ਜੇ ਅਸੀਂ ਨਾ ਕਰਾਈਏ ਫਿਰ ਇਹ ਕਰਦੇ ਨਹੀਂ ਵਿਹਲਣਾ ਕਿਧਰੇ ਨੂੰ ਹੈ ਸਾਹ।
ਹੂੰ ਆਪ ਨਹੀਂ, ਆਪਣੇ ਆਪਣੇ ਬਿਨਾਂ ਵੀ ਨਹੀਂ ਕਰਦੇ ਹਿੱਲਦੇ ਇਹ। ਵੀ ਇਹ ਨਾਲ ਲੱਗਣਗੀਆਂ ਤਾਂ ਕਰੂੰਗੇ ਅਸੀਂ।
ਆਪਣੀ ਇੰਨੀ ਕਾ ਮੈਂ ਤਾਂ ਆਪ ਤੈਨੂੰ ਮੈਂ ਸਵੇਰੇ ਕੱਟ ਕੇ ਦਿੱਤੀ ਵੀ ਆਪਣੀ ਘਰ 'ਚ ਇੰਨੀ ਜ਼ਿਆਦਾ ਪੁੱਛਾ ਆਪੇ ਤਨੇ ਤੋਂ ਬਿਨਾਂ ਇਹ ਐ ਤੇ ਐ ਨਹੀਂ ਜਾ।
ਐਸ ਵੀਰ, ਐਸ ਵੀਰ, ਐਸ ਵੀਰ, ਹਾਂ ਦਰਸ਼ਕਾਂ ਨੂੰ ਮਾੜਾ ਜਿਹਾ ਸਤਿ ਸ੍ਰੀ ਅਕਾਲ ਬੋਲ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਘਰ ਦੇ ਇੰਨੇ ਕੰਮ ਹੀ ਆ ਨਾ ਜੀ, ਸਾਡੇ ਬਿਨਾਂ ਬਸ ਕੁਛ ਕਰੇ ਨਹੀਂ ਸਕਦੇ ਹੈਗੇ।
ਤੁਹਾਡੀ ਕੋਈ ਮਿਹਨਤ ਨਹੀਂ, ਤੁਸੀਂ ਜਾ ਸਕਦੀ ਹੋ, ਤੁਸੀਂ ਜਾ ਸਕਦੀ ਹੋ, ਤਿੱਤਰ ਹੋ ਉੱਪਰੋਂ,
ਉਹ ਜੀ ਤੁਸੀਂ ਕੰਮ ਨਹੀਂ ਕਰਦੇ, ਉਹ ਤੁਸੀਂ ਕੰਮ ਨਹੀਂ ਕਰਦੀਆਂ।
ਇਹ ਤਾਂ ਕਣਕ ਜਿਹੜੀ ਹੈ ਨਾ, ਸਾਡਾ ਸਾਲ ਦਾ ਰਾਸ਼ਨ ਹੈ ਇਹ।
ਤਿੱਤਰ ਹੋ। ਹਾਂ ਤੁਸੀਂ ਤਿੱਤਰ ਹੋ, ਜਾ ਸਕਦੇ ਆ ਜੀ, ਤੁਸੀਂ ਜਾ ਸਕਦੇ
ਇਹ ਅਸੀਂ ਕਿਸੇ ਲਾਲਚ ਵਾਸਤੇ ਤਾਂ ਕਰਨ ਨਹੀਂ ਲੱਗੇ।
ਹਾਂ, ਕਿਆ ਕਰੀਏ ਮੈਂ ਹੁਣ, ਕਿਆ ਕਿਆ ਕਹਾਂ।
ਆ, ਜਾਓ, ਅਸੀਂ ਕਰ ਲੈਣਾ ਅਸੀਂ ਦੋਨੇ ਭਰਾਵਾਂ ਨੇ ਆਪੇ, ਸਾਨੂੰ ਲੋੜ ਨਹੀਂ ਤੁਹਾਡੀ, ਤੁਸੀਂ ਜਾਓ ਆਪਣਾ ਦੇਖੋ ਨਿਆਣਾ ਨਿੱਕਾ, ਜਾਓ ਜਾਓ, ਤਿੱਤਰ ਹੋ, ਆ ਜਾਂਦਾ ਰਸਤਾ, ਆ ਜਾਂਦਾ ਰਸਤਾ,
ਦੇਖ ਲਓ ਜੇ ਨਹੀਂ ਲੋੜ ਹੈ ਕਿ ਚਲੇ ਜਾਂਦੇ ਆ। ਚਲੇ ਸੰਦੀਪ ਤੂੰ ਭੰਬਰੀ ਨੂੰ, ਮੈਂ ਮਾਨਵ
ਚੱਲ ਫਿਰ ਉਹ ਇਹਨਾਂ ਨੂੰ ਕੰਮ ਕਰਾ ਲਾ।
ਚਲੋ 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 ਚਲੋ, ਜਾ ਸਕਦੇ ਆ, ਨਹੀਂ ਮਿਹਨਤ ਨਹੀਂ ਕਰਨੀ ਤੁਹਾਡੀ, ਜਾਓ। ਯਾਦ ਰੱਖੋ
ਸਾਡਾ ਹੱਕ ਬਣਦਾ ਆਪਣੀ ਕਣਕ ਸਾਂਭਣ ਦਾ, ਅਸੀਂ ਤੁਹਾਡੇ ਕਹੇ ਤੇ ਨਹੀਂ ਕਰਨ ਲੱਗੇ।
ਗੱਲ ਹੋਰ ਹੈ ਕੋਈ, ਤੁਸੀਂ ਡਿਮਾਂਡ ਰੱਖਣੀ ਹੈ ਕੋਈ, ਤੁਹਾਨੂੰ ਦੱਸਤਾ ਮੈਂ, ਮੈਨੂੰ ਪੱਕਾ ਪਤਾ ਵੀਡੀਓ ਨੂੰ ਨਾ।
ਮੈਨੂੰ ਪਤਾ ਹੁਣ ਗੱਲ ਘੁੰਮ ਘੁਮਾ ਕੇ ਨਾ, ਕੱਲ ਵਾਲੀ ਜਿਹੜੀ ਸਾਨੂੰ ਵੀਡੀਓ ਛੱਡੀ ਹੋਣੀ ਆ ਜੀ ਅਸੀਂ, ਉਹ ਤੁਸੀਂ ਦੇਖੀ ਹੋਣੀ ਆ ਵੀ ਸਾਡੇ ਨਾਲ ਮਹੀਨੇ ਦਾ ਵਾਅਦਾ ਕਰਿਆ, ਸਾਨੂੰ ਮਹੀਨੇ ਦਾ ਖਰਚਾ ਮਿਲਿਆ ਕਰਨਾ ਪਰਸ ਚਾਰਜ।
ਕਿਹੜੀ? ਕਿਆ? ਹਾਂ ਹਾਂ
ਉਹ ਹੁਣ ਉਹੀ ਗੱਲ ਉਲਝਾਉਣੀ ਹੈ ਇਹਨਾਂ ਨੇ ਵਿੱਚ
ਤੁਸੀਂ ਜਾਓ, ਜਾਂ ਤੁਸੀਂ ਸਾਡੇ ਕੋਲ ਕੰਮੇ ਨਹੀਂ ਕਰਾਉਣਾ, ਜਾਓ ਆਪਣਾ ਨਿਕਲੋ।
ਐ। ਉਹ ਤਾਂ ਅਸੀਂ ਲੈਣੇ ਹੀ ਲੈਣੇ, ਚਾਹੇ ਕਰਾਈਏ ਚਾਹੇ ਨਾ ਕਰਾਈਏ।
ਕਾਏ
ਇਹਦੇ 'ਚ ਕੋਈ ਦਿੱਕਤ ਨਹੀਂ, ਉਹ ਤਾਂ ਜੇਬ ਖਰਚੀ ਹੈ।
ਜੇਬ ਖਰਚੀ ਕਾਹਦੀ ਹੁੰਦੀ? ਜੇ ਕੰਮ ਕਰੂੰਗੇ ਤਾਂ ਜੇਬ ਖਰਚੀ ਹੈ
ਓਹੋ, ਜਿਹੜਾ ਘਰ ਦੇ ਵਿੱਚ ਖਰਚਾ ਕਰਨਾ ਹੈ,
ਉੱਪਰ
ਢੋਲ ਚੱਕ ਕੇ ਨਾ ਹੱਥ ਕਰਾ ਸਾਰਾ ਸਮਾਨ ਚੱਕ, ਪਹਿਲਾਂ ਵਿੱਚ ਨੂੰ ਨਿਗਾਹ ਵੀ ਵੱਜਣੀ ਹੈ।
ਮੇਰੇ ਵਾਸਤੇ ਤਾਂ ਸੱਤ ਹਜ਼ਾਰ ਹੈ ਉਹ ਬਹੁਤ, ਸਮਝ ਗਏ ਤੁਸੀਂ?
ਤੇਰੇ ਵਾਸਤੇ।
ਕਿਆ ਸਮਝੋ, ਤੁਹਾਡੇ ਵੱਸ ਦੀ ਗੱਲ ਨਹੀਂ ਹੈਗੀ ਇਹ ਸਮਝਣਾ।
ਹਾਂ, ਕਿਉਂ ਹੱਥ ਨਾਲ ਕਰ
ਆ ਉਧਰ ਦੇਖੋ, ਨਾਲੇ ਨਾ ਉੱਥੇ ਪੱਲੜ ਲਾ ਦੋ ਕੋਈ, ਬਹੁਤ ਹਨੇਰੀ ਆ ਕੇ ਸਾਰੀ ਤੂੜੀ ਬਾਹਰ ਆਉਣੀ ਆ।
ਕਾਹਤੇ ਕਿਆ ਹੋਗਾ? ਉਹ ਉਹ ਜਾਣ ਦਾ ਹਨੇਰੀ ਉੱਥੀ ਆਉਣੀ ਆ। ਆ ਗਿਆ ਪੁੱਤ,
ਵੇ ਹੁਣ ਪਾਪਾ ਜੀ ਨੂੰ ਲਾਉਣਾ ਪੈਣਾ ਹੈ।
ਆ ਕਿਆ ਹੋ ਗਿਆ ਹੁਣ? ਜਾ ਲੈ ਕੇ ਆਈ, ਜਾ ਕ- ਲੈ ਕੇ ਆਈ, ਪੰਗ ਨੂੰ ਲੈ ਚੱਕ ਜਾ। ਆ ਗਏ ਮੇਰੇ ਪੁੱਤ, ਆ ਗਏ, ਆ ਗਏ, ਆ ਗਏ।
ਖੜ ਜਾ ਇੱਕ ਮਿੰਟ, ਇੱਕ ਮਿੰਟ ਖੜ।
ਕਹਿੰਦੀ ਤਾਂ ਤੈਨੂੰ ਕਿਹਾ।
ਕਿਆ ਕਹਿੰਦੀ ਆ? ਹਾਂ, ਹੋ ਗਿਆ ਸਾਹਿਬ।
ਉਹ ਕਹਿੰਦੀ ਮੈਂ ਵੀ ਕਣਕ ਪਾਉਣੀ ਆ, ਕਾਢਾ ਦੇ ਵਿੱਚ ਕਿਤੇ ਦਾਣੇ।
ਉਹ ਯਾਰ ਵਿੱਕੀ, ਇਹਨੂੰ ਉਰਲੇ ਪਾਸੇ ਨੂੰ ਫੜ ਲੈ। ਸੰਦੀਪ ਤੂੰ ਫੜ ਵਿੱਕੀ, ਤੂੰ ਤੇ ਝਟਕੇ ਜੇ ਮਾਰਦੇ ਬਾਹਰ ਨਿਕਲਿਆ ਆਉਣਾ ਉਹ।
ਹੂੰ
ਚੱਲ ਉਹ ਉੱਥੇ ਵੀ ਸਫਾਈ ਹੋਣੇ ਵਾਲੀ ਸੰਦੀਪ ਉੱਧਰ।
ਨਿਕਲਦਾ ਨਹੀਂ ਚੰਗੀ ਤਰ੍ਹਾਂ।
ਉੱਥੇ ਮਸ਼ੀਨ ਦਾ ਟੋਕਾ ਗਿਰੀ ਜਾਂਦਾ ਜਾ ਜਾ ਕੇ।
ਰੋਜ਼ ਮੈਂ ਜਿੰਨੀ ਵਾਰ ਝਾੜੂ ਮਾਰ ਕੇ ਗਈ ਨਾ ਕੋਈ ਟਿਕਾਣਾ।
ਆ ਚੱਕੀ ਪਿੱਛੇ ਦਾ ਢੋਲ ਚੱਕੀ।
ਐਂ ਤਾਂ ਭਲਾ ਇੱਟਾਂ ਪਰੇ ਰੱਖ ਹੋਣਾ, ਪਰ ਫਿਰ ਵੀ ਜਦੋਂ ਆਪਾਂ ਨੇ ਸਫਾਈ ਕਰਨੀ ਮਾੜੀ ਜਿਹੀ ਕਰੇ ਰਹਿੰਦੇ ਤੇ ਚੰਗੀ ਉਹ ਗਲਤੀ।
ਬੁੱਬੂ ਜੀ ਆ ਗਈ ਜੀ, ਬੁੱਬੂ ਨੂੰ ਮਿਲਾਇਓ।
ਮਾੜਾ ਜਿਹਾ ਕਰ ਦੋ ਇਹਨੂੰ ਸਫਾਈ।
ਆ ਬੁੱਬੂ ਨੂੰ ਮਿਲਾਓ, ਚਾਚੀ ਕਾ ਕਰ ਦੋ। ਸਤਿ ਸ਼੍ਰੀ ਅਕਾਲ ਜੀ। ਕਿਹਦਾ ਪੁੱਤ?
ਕਿਆ ਕਰਦਾ ਵੀ ਤਵੇ ਪੁੱਤ?
ਪੁੱਤ ਕਿਹਦਾ?
ਹੈ ਸਿਖਾ ਕੇ ਲੈ ਕੇ ਆਈ।
ਉਹ ਕਾਢਾ ਦੇ
ਕਿਹਦਾ ਪੁੱਤ ਹੈ?
ਇੱਕ ਵਾਰ ਹੋਰ ਦੱਸ ਦੇ, ਕਿਹਦਾ ਪੁੱਤ?
ਸੁੱਖੋ ਦਾ ਕੁੱਤੇ ਦਾ, ਕੁੱਤੇ ਦਾ, ਕੁੱਤੇ ਦਾ, ਅਰੇ ਕੁੱਤੇ ਆ ਜਾ। ਡੈਡੀ ਕਿਆ ਕਰਦੇ ਪੁੱਛਦਾ? ਕਾ ਡੈਡੀ ਕਿਆ ਕਰਦੇ ਤੁਸੀਂ?
ਕਿਆ ਮਾਮਾ?
ਕਿਆ ਮਾਮਾ ਕਰਦੇ ਪੁੱਛ ਲੈ ਉਹਨਾਂ ਨੂੰ।
ਆਹੋ।
ਕਿਆ ਵਿੱਚੇ ਬਾੜਤੀ ਹੁਣ
ਪਰ ਇਹਨੂੰ ਹੋਏ ਯਾਰ ਮੈਂ ਵਿੱਚ
ਨੀ ਮੈਂ ਮਰ ਜਾ, ਮੇਰੇ ਪਰੇ ਢੋਲ ਦਾ ਪੁੱਤਾ।
ਦਿਖਦੀ ਤਾਂ ਹੈ ਨਹੀਂ। ਅੱਛਾ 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 ਅੱਛਾ।
ਢੋਲ ਕੋ ਢੋਲ ਕਿੱਥੇ ਰਾਜੂ?
ਕਿਆ ਕਿਆ
ਕਿਆ ਕਿਆ ਕਸਰ
ਉਹ ਉੱਥੇ ਹੱਥ ਨਹੀਂ ਪਹੁੰਚਦਾ ਯਾਰ, ਉਹ ਉੱਥੇ ਝਾੜੂ ਵੱਜਣਾ ਥੋੜਾ ਜਿਹਾ। ਸੰਦੀਪ,
ਬੇਸਿਕ ਕੱਪੜਾ ਲੈ ਕੋ, ਕੱਪੜੇ ਕਾ ਖਿੱਚ ਲੈ ਅੰਦਰ ਦੇ ਬਸ, ਕੱਪੜਾ ਚੱਕੋ ਕੋਈ ਉਧਰ।
ਸੰਦੀਪ, ਆਹ ਢੋਲ ਚ ਨੂੰ ਉੱਥੇ ਨੂੰ ਹੱਥ ਪਾ ਕੇ ਨਾ ਇਹਦੇ ਜਿੱਥੇ ਨੂੰ ਗਲੀ ਹੈ ਇਹਦੇ ਉੱਪਰਲੀ ਸਾਈਡ ਨੂੰ ਹੱਥ ਮਾਰ, ਅੰਦਰਲੀ ਸਾਈਡ, ਹਾਂ ਉੱਪਰ ਨੂੰ ਐਂ।
ਅੰਗੇ ਇਹ ਕਿਆ ਦੇਖਦਾ ਤੂੰ? ਤੂੰ ਕਿਆ ਦੇਖਦਾ ਹੈ?
ਹਾਂ, ਵਾਰ ਕੇ ਹੱਥ ਪਾ ਵਿੱਚ ਬਾਂਹ ਪੂਰੀ ਲਗਾ। ਹਾਂ, ਆ ਦੇ
ਉਹ ਕੱਪੜਾ ਲੈ ਲੋ ਗੁਰੂ ਕੋਈ ਯਾਰ, ਕੱਪੜੇ ਦਾ ਨਿਕਲਣਾ, ਕੱਪੜਾ ਘਮਾਓ ਨਾਲ। ਇੱਥੇ ਪਿਆ ਦਾ ਕੱਪੜਾ ਜਾਂ ਕਿੱਥੇ ਗਿਆ ਅੱਜ ਯਾਰ ਤਾਂ ਗੱ- ਗੱਡੀਆਂ ਪਰ ਵੀ ਗਿਆ।
ਹਾਏ
ਆ ਮੇਰਾ ਕਸ਼ਹਿਰਾ ਹੀ ਇਹ ਲੈ ਹੈ ਬਸ।
ਤੇ ਕੱਲ ਤੂੜੀ ਪਾਈ ਸੀਗੀ ਜੀ ਗੱਡੀਆਂ ਦੇ ਉੱਪਰ, ਧੂੜ ਬਹੁਤ ਚੜ ਗਈ ਹੈ, ਧੋਣੀਆਂ ਦੋਹੇ ਗੱਡੀਆਂ ਅੱਜ। ਟਰੈਕਟਰ ਵੀ ਵਿੱਕੀ ਧੋਏ ਦਿੰਦੇ ਮੈਂ ਤਾਂ ਕਹਿੰਦਾ। ਲਓ ਜੀ, ਕਣਕ ਸਾਡੀ ਸੁੱਕ ਗਈ, ਠੰਡੀ ਹੋ ਗਈ ਐਨ। ਹੁਣ ਅਸੀਂ ਪਾ ਦੇਣੀ ਆ ਵਿੱਚ ਇਹ ਢੋਲ ਦੇ।
ਪਿੱਲ ਗਈ, ਪਤਾ ਹੀ ਨਹੀਂ ਲੱਗਦਾ ਵੀ ਮੈਂ ਕਿਹੜਾ ਕੱਪੜਾ ਲੈਣਾ ਕਿਹੜਾ ਨਹੀਂ ਲੈਣਾ।
ਕਿਆ ਚੱਲ
ਵੈਸੇ ਮੇਰੀ ਗੱਲ ਸੁਣੋ,
ਹਾਂ
ਹੂੰ ਆ ਇੱਧਰ ਦੇਖ ਲਾ,
ਜੇ ਅਸੀਂ ਆਪ ਕਣਕ ਦਾ ਸੰਭਾਲੀਏ ਨਾ, ਆ
ਹਾਂ
ਆ ਕਹਿੰਦੀ ਮੈਂ,
ਮੈਂ ਤਾਂ ਢੋਲ ਟੂਲ ਚਮਕਾ ਕੇ ਰੱਖਾਂ।
ਇਹ ਕਹਿੰਦੀ ਮੈਂ ਸਾਫ਼ ਕਰ ਦਿੰਦੀ, ਵਿੱਚ
ਹਾਂ, ਤੂੰ ਕਿਆ ਕਰਦੀ ਹੈ?
ਉਧਰ ਬਥੇਰੇ ਢੋਲ ਸਾਫ਼ ਹੁੰਦੇ ਨੇ।
ਹੱਥ ਪਾਈ ਜਾਂਦੀ। ਹੁਣ ਪੁੱਤ ਨਹਾਉਣਾ ਪੈਣਾ, ਤੂੜੀ 'ਚ ਬਹਿ ਗਈ ਦੁਬਾਰਾ ਫੇਰ।
ਇੱਧਰ ਕਿਆ ਹਾਲਾਤ ਬਣਾਤਾ ਤਾ ਢੋਲਾਂ ਦਾ।
ਕਟਾਈ ਖਾਣੀ ਇਹਨੇ ਹੁਣ।
ਨਾ ਲਊਂਗਾ, ਨਾ ਲਊਂਗੀ, ਨਾ ਲਊਂਗਾ ਅਸੀਂ ਨਾ ਲੈਣਾ।
ਚੱਲ ਚਲੋ ਵੀ ਵਾਹਿਗੁਰੂ ਦਾ ਇੱਕ ਦਾ ਲਾਓ ਢੱਕਣ।
ਆ ਆਟਾ ਦਾ ਬੋ ਮੈਨੂੰ ਕੱਢ ਕੇ ਢੋਲ ਥੱਲੇ ਤੋਂ
ਉਹ ਉੱਥੇ ਮਾੜਾ ਜਿਹਾ ਸਾਫ਼ ਕਰ ਦਿਓ ਪਹਿਲਾਂ, ਮਾੜਾ ਜਿਹਾ ਥੱਲੇ ਤੇ ਜਾ ਸੁਵੀਰ।
ਏ ਬਾਬੂ ਜੀ, ਹਾਂ ਹਾਂ,
ਇਹ ਸੁਵੀਰ ਤੂੰ ਗੋਹਾ ਤਾਂ ਖਿੱਚਿਆ, ਮੈਂ ਤਾਂ ਉਹਨੇ ਵੱਢ ਦੇਣਾ ਉੱਥੇ।
ਏ ਬਾਬੂ ਜੀ,
ਹਾਂ ਬਣ ਗਈ ਪੈਸੇ ਨੇ ਕਾਕੇ। ਉਹ ਮਿੱਠੂ ਫੋੜੀ, ਉਹ ਫੜ, ਉੱਠ, ਹਟ ਜਾ।
ਦੇਖੀ ਉਰੇ ਤਾਂ ਨਾ ਸਮਾਨ ਹੁੰਦਾ ਹੀ
ਨਹੀਂ ਨਹੀਂ ਨਹੀਂ,
ਆ ਸਰੀਏ ਕਾਹਦੇ ਆ ਮਟਰ ਦੇ। ਹਾਏ
ਗਾਡਰ ਜੇ ਸਰੀ।
ਆ ਤੇ ਬਾਬਾ ਵੀ ਸਮਾਨ
ਥੋੜਾ ਤੇਲ ਦਿਓ, ਮੈਂ ਐਸਾ ਨਲਾਉਣੀ ਆ ਨਾ ਜਦ ਹੁਣ ਲਾਉਣੀ ਹੈ, ਉਹ ਖੁਸ਼ਕੀ ਜੀ ਹੋ ਗਈ ਦੁਬਾਰੇ ਫੇਰ। ਚਲ ਆ ਵੀ ਖਿੱਚ ਦੇ। ਆ ਤਾਂ ਲਿਡ ਨੂੰ ਜੇ ਕਰੀ ਜਾਂਦੀ, ਦੋ ਦੋ ਲਿਡ ਨੂੰ ਕਰਦੀ ਹੈ, ਪਤਾ ਨਹੀਂ ਇਹਨੂੰ ਕਿਆ ਹੋਇਆ ਵਾ। ਹਾਂਜੀ ਬੰਗ ਜੀ, ਕਿਆ ਕਰਦੇ ਸੀ ਨਾ ਕਾਕਾ ਜੀ? ਮਿੱਠੀ ਮਿੱਠੀ ਬੋਲੀ ਜਾਂਦੀ ਇਹ ਤੇਰੀ ਕੁੱਤੇ ਦੀ ਚਲ ਪਿੰਡਾ ਲੱਗ ਗਈ ਤੇਰੇ, ਇੱਕ ਦਾ ਟੱਪ ਦਾ ਪਿੱਜਾ ਤੇ ਪਿੱਜਾ ਲੱਗ ਗਈਆਂ। ਸੰਦੀਪ ਤੋੜ ਨਾ ਦਈ ਇਹਨੂੰ।
ਕੈਪ ਆ ਇਹ।
ਹਾਂ ਇਹ ਪੈਪ ਹੈ ਜਿਹੜੇ ਆਪਣੇ ਨਲਕੇ ਵਾਲੇ ਪੈਪ ਨਿਕਲੇ ਤੇ ਉਹ ਆ ਇਹ। ਹਾਂ ਕੱਢ ਬਸ, ਹਾਂ ਕੱਢ ਲੈ ਕੱਢ ਲੈ ਕੱਢ ਲੈ ਪਿੱਛੇ ਥੱਲੇ ਤੇ ਬਸ। ਇਹਦੇ ਪਰ ਨੂੰ ਵਿੱਕੀ ਆਪਾਂ ਉਹ ਕਰਦੇ ਆ ਇੱਕ ਇੱਧਰ ਨੂੰ ਗਿਰਨੇ ਤੇ ਕੋਈ ਪੱਲੜਾ ਜਾਂ ਘੁਮਾ ਦੀ, ਪਰ ਉੱਥੇ ਨਿਕਲਣਾ ਬਣਨਾ ਔਖਾ ਹੋ ਜਾਣਾ। ਕੱਲ ਮੱਕੀ ਕਿਤੇ ਤੇ ਵੱਢ ਕੇ ਲੈ ਕੇ ਆਇਆ ਤਾ ਫਿਰ?
ਸਾਧ
ਆ ਆਪਣੇ ਖੇਤ 'ਚ ਵਾਢਾ ਲਾਇਆ।
ਹਾਂ ਵਿੱਕੀ, ਅੱਛਾ ਉੱਥੇ ਲਾ ਲਿਆ, ਚੱਲ ਵੈਰੀ ਗੁੱਡ, ਤਾਂ ਹੀ ਖਤਮ ਹੋਣੀ ਹੌਲੀ ਹੌਲੀ। ਹੂੰ
ਇੱਥੇ ਕੋਈ ਹੋਰ ਚੀਜ਼ ਖੜੀ ਕਰਕੇ ਨਾ ਉੱਪਰ ਪੱਲੜ ਜਿਹਾ ਪਾ ਦੋ, ਟੋਕਾ ਗਿਰਨੇ ਦੇ।
ਕਾਹਦੇ ਪਰ? ਹਾਂ ਇਹ ਗੱਲ ਤੇਰੀ ਸਿਆਣੀ ਹੈ, ਮੈਂ ਉਹੀ ਕਹਿਣ ਲੱਗਾ ਤਾ ਵਿੱਕੀ ਨੂੰ। ਮੈਂ ਪਹਿਲਾਂ ਸੋਚਦਾ ਤਾਂ ਮੈਂ ਕਿਹਾ ਵੀ ਚੱਲ ਉਹ ਉੱਥੇ ਤੇ ਕੋਈ ਪੱਤਰਾ ਜਿਹਾ ਲਾ ਦਿੰਦੇ ਆ, ਪਰ ਇੱਧਰਲੇ ਪਾਸੇ ਉਹ ਉੱਥੇ ਦੇ ਉੱਪਰ ਤੇ ਪੱਲੜੇ ਘੇਰ ਰਹੇ ਨੇ ਥੱਲੇ ਨੂੰ ਕੋਈ, ਹੈ ਨਾ?
ਚੱਲ
ਉਹ ਵੀ ਠੀਕ ਹੈ।
ਕਰ
ਇਹ ਨਹੀਂ ਲੋਟਣਾ ਸਿੰਬਰਿਆ ਜਾਂਦਾ।
ਲਾ ਚੱਕ ਹਲਾਤੀਆਂ ਉਹ ਇੱਟਾਂ, ਕਰਤਾ ਕੰਮ, ਕਰਤਾ ਕੰਮ ਖਰਾਬ।
ਸਿੰਬਰੂਗੀ ਕਿਵੇਂ ਫਿਰ? ਲੈ
ਹੁਣ ਸੰਦੀਪ ਗੱਲ ਨਹੀਂ ਨਾ ਬਣਨੀ, ਉਹ ਪਹਿਲਾਂ ਟਿਕਾਣੇ ਲਾਈ ਵੀ ਤੇ ਸਾਨੂੰ ਪਤਾ ਲੱਗ ਵੀ ਕਿਹੜੀ ਕਿੱਥੇ ਰੱਖੀ ਵੀ ਹੈ। ਇੱਥੇ ਤੇ ਆ ਵੀ ਚੱਕ ਹੋਣਾ, ਸਫਾਈ ਤਾਂ ਹੋਣੀ। ਸੁਖਵੀਰ ਉਰੇ ਆ, ਪਤਾ ਹੀ ਨਹੀਂ ਲੱਗਦਾ ਕੁਛ ਹਿੱਲਿਆ ਪਈ ਹੈ ਸਾਰਾ ਢਾਂਚਾ ਹੀ। ਇਹ ਤਾਂ ਹੁਣ ਕਿਸੇ ਦਿਨ ਕਿਸੇ ਦਿਨ ਹੁਣ ਨਾ ਖੜ ਜਾ, ਹੁਣ ਮੈਨੂੰ ਆਪ ਲੱਗਣਾ ਪੈਣਾ।
ਲਓ ਆਹ ਪਤਾ ਨਹੀਂ ਕੀ ਆਏ।
ਸੁਖਵੀਰ ਤਾਂ ਆਪਾਂ ਖੜ ਗਈ ਆਮ ਗੱਲ ਵੀ ਜਿਹੜੀ ਸਫਾਈ ਦਾ ਕੰਮ ਆ ਉਹ ਤਾਂ ਤੁਹਾਡਾ ਹੈ।
ਮੈਂ ਬਚਦੀ ਆ, ਉੱਪਰ ਤੇ ਧੂੜ ਦੇ ਵਿੱਚ ਫਸ ਗਈ ਮੈਂ ਆ ਕੇ।
ਧੂੜ 'ਚ ਫਸ ਗਈ ਕਹਿੰਦੀ ਲੜਾ।
ਪਹਿਲਾਂ ਨਾ ਵਿੱਚ ਨੂੰ ਮੈਂ ਚੱਲੀ,
ਹਾਂ ਮੈਂ ਕਹਿ ਦੇਣਾ ਵਿੱਚ ਨੂੰ ਹੁਣ ਚੱਲੀ, ਕਾਹਦੇ ਕਹੂੰਗੀ ਤੂੰ?
ਮੈਂ ਜਾਣਾ ਪਾਠ ਨਹੀਂ ਹੁੰਦਾ।
ਉਹ ਕੋਈ ਨਹੀਂ, ਪਾਠ ਹੋਈ ਜਾਣੇ, ਪਾਠ ਹੀ ਹੁੰਦੇ ਪਹਿਲਾਂ ਕੰਮ ਆਪਣਾ ਕੰਮ ਕੰਮ ਹੀ ਪੂਜਾ ਹੋਤੀ ਹੈ।
ਇਹ ਕਿਵੇਂ ਹੱਥ ਪਾਊਗਾ?
ਕਹਿ ਦੇਣਾ ਮੈਂ ਕਹਿੰਦੀ ਵਿੱਚ ਨੂੰ, ਮੈਂ ਵੀ ਵਿੱਚ ਨੂੰ ਕਹਿ ਦੇਣਾ ਵੀ ਸੱਤ ਹਜ਼ਾਰ ਤੁਹਾਡਾ ਫੁਰ ਹੋ ਗਿਆ।
ਹਾਲ
ਹਾਂ
ਫੜ ਕੇ ਰੱਖਿਓ ਢੋਲ ਨੂੰ, ਮੈਂ
ਹਾਂ ਹਾਂ ਹਾਂ,
ਫੜਿਆ ਹੋਇਆ
ਸੰਦੀਪ ਚੱਕ
ਫੜਿਆ ਹੋਇਆ।
ਆ ਨਹੀਂ ਗਲਤ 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 ਗਲਤ।
ਚੱਕੋ ਉਧਰ ਤੇ ਤੁਸੀਂ ਤਾਂ ਆਇਆ ਫੜ ਕੇ ਖੜ ਗਏ, ਚੱਕਣਾ ਵੀ ਤਾਂ
ਉੱਪਰ ਮੇਰਾ ਹੱਥ ਨਹੀਂ ਜਾਣਾ, ਮੈਂ ਤਾਂ ਇੰਨੀ ਲੰਬੀ ਹੋਈ।
ਉੱਪਰ ਨਹੀਂ ਨਾ ਹੱਥ ਜਾਂਦਾ।
ਇਹ ਲਓ ਹਾਂ ਚਲੋ ਇਹ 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 ਚੱਲ
ਆਪਣੇ ਕਿੰਨੂੰ ਨੂੰ ਟੇਢਾ ਕਰ ਲਓ ਢੋਲ ਵੱਲ, ਆਪਣੇ ਕੋਲ ਘੇਰ ਲਓ। ਆਪਣੇ ਕਿੰਨੂੰ ਨੂੰ ਮਤਲਬ ਕਿਆ
ਲਗੇਰ ਲਿਆ ਆਪਣੇ ਕਿੰਨੀ
ਕੱਲੇ ਕੱਲੇ ਦਾ ਕੰਮ ਹੈਗਾ, ਇਹ ਕੱਲੇ ਦਾ, ਇਹ ਕੱਲੇ ਦਾ ਹੀ ਕੰਮ
ਛਾੜ ਲਓ ਇਹਨੂੰ ਤੁਸੀਂ ਜਾਓ ਉਧਰ ਤੇ ਚੱਕੋ, ਉਰੇ ਤੇ ਇੱਕ ਨਹੀਂ ਫੜ ਕੇ ਖੜ ਜਾਓ ਐਨ ਉਧਰ ਤੇ ਕਰਾਂ ਚੱਕ ਕੇ ਮੈਂ ਆਪੇ ਰੱਖ ਦੇਣਾ।
ਲੈ।
ਬਸ ਆਹੀ ਤਾਂ ਗੱਲ ਹੈ ਸਾਰੀ। ਉਹ ਚੱਕ ਕੇ ਰੱਖ ਵਿੱਕੀ, ਪਹਿਲਾਂ ਇੱਟ ਰੱਖ।
ਇਹ ਮੈਂ ਦੱਸ ਏਦਾਂ ਪਾਉਂਦਾ ਕਿ ਹੋਰ ਇੰਨੀਆਂ ਕੁ ਬਾਹਾਂ
ਹਾਂ ਜੇ ਕੰਮ ਕਰਨਾ ਆਉਂਦਾ ਹੀ ਨਹੀਂ ਨਾ ਸਿੱਖਣਾ ਤੁਸੀਂ।
ਬਾਂਹ ਬਾਂਹ ਦੁਖਦੀ ਆ ਮੇਰੀ।
ਮਾਂ ਦੁਖਦੀ ਹੈ ਸੰਦੀਪ?
ਸੰਦੀਪ ਇੱਧਰ ਨੂੰ ਘੁੰਮ ਜਾ,
ਅੱਛਾ ਤੇ
ਸੁਵੀਰ
ਦਿਮਾਗ ਤੇ ਕੰਮ ਲੈ ਲਓ ਥੋੜਾ ਜਿਹਾ।
ਅੱਛਾ
ਥੋੜਾ ਪਿੱਛੇ ਰੱਖ ਵਿੱਕੀ। ਹਾਂ ਚੱਕ ਦੇ ਉੱਪਰ ਚੱਕ।
ਜ਼ਿਆਦਾ ਪਰੇ ਰੱਖਤਾ।
ਕਮਾ ਮੂੰਹ ਤਾਂ ਕਰੀਦਾ।
ਉਹ ਕਰ ਲਓ ਇੱਕ ਵਾਰ ਪਹਿਲਾਂ ਤੁਸੀਂ ਉੱਪਰ ਪਾਓ ਉਹਦੇ ਤੇ ਨਾਲ।
ਅੱਛਾ,
ਮੈਨੂੰ ਰੱਬ ਨੇ ਥੋੜੀ ਲੰਬੀ ਕਰ ਦਿੱਤੀ।
ਕੋਈ ਗੱਲ ਨਹੀਂ, ਹੂੰ ਅਗਲੇ ਜਨਮ 'ਚ ਕਹਿ ਦੇਣਾ ਵੀ ਜੈਬਰਾ ਬਣਾ ਦੇ।
ਬਸ ਇਹ ਓਏ ਇੱਟਾਂ ਮੂਹਰੇ ਨੂੰ ਕਰ ਲਈ
ਅਗਲੇ ਜਨਮ 'ਚ ਕਹਿਣਾ ਵੀ ਜੈਬਰਾ ਬਣਾ ਦੀ।
ਮੈਂ ਜੈਪਰਾ ਬਣੂਗੀ।
ਹੱਥ ਨਾ ਦੇ ਲਈ ਥੱਲੇ ਵਿੱਕੀ। ਇੱਟਾਂ ਹਲਾਤੀਆਂ, ਉਹਦੇ ਕਰਕੇ ਹੀ ਪੰਗਾ ਪਿਆ ਵਾ।
ਇੱਟਾਂ ਆ ਦੇਖ ਤੇਰੀਆਂ ਹੋ ਗਈਆਂ।
ਉਹਨਾਂ ਨੂੰ ਖਿੱਚ ਉਹ ਬਾਹਰ ਨੂੰ।
ਮੂਹਰੇ ਨੂੰ ਕਰ ਬੜੀ ਜਾ। ਲੈ ਲੈ
ਤੁਸੀਂ ਪਤਾ ਨਹੀਂ ਢੋਲ ਕਿਹੜੇ ਹਿਸਾਬ ਨਾਲ ਫੜਿਆ ਵਾ।
ਲੈ,
ਉੱਪਰ ਦੇ ਢੋਲ ਨੂੰ ਚੱਕੋ।
ਲੈ ਫੜ ਸੰਦੀਪ, ਆ ਜਾ ਤੂੰ ਕੈਮਰਾ ਫੜ ਬੁਕੇ।
ਢੋਲ ਉੱਚਾ ਨੀਵਾਂ ਹੋ ਗਿਆ।
ਕੈਮਰਾਮੈਨ।
ਢੋਲ ਉੱਚਾ ਪਾਸੇ ਨੂੰ ਹੋ ਗਿਆ, ਉੱਚਾ ਨੀਵਾਂ ਜਾ।
ਉਹ ਰੁੱਖ ਛੱਡ ਵਿੱਕੀ ਬਾਹਰ ਕਰ, ਉਹ ਪਿਛਲੇ ਇੱਟ ਗਿਰ ਗਈ।
ਤਾਂ ਹੀ ਤਾਂ ਹੀ ਉਹ ਟੇਢਾ ਹੋ ਗਿਆ।
ਨਾ ਪਈ ਤਾਂ ਹੈ ਢੋਲਟਾ।
ਹੱਥ ਤੇ ਵੱਜਿਆ ਤਾਂ ਕਬੀਰ ਕੌਰ ਤੇ।
ਲਾ ਜਾ ਪਿੰਡ ਜਾ ਮੈਂ ਲਾ।
ਇੱਕ ਗੱਲ ਆ, ਵੀਰ ਜੀ ਤੋਂ ਬਿਨਾਂ ਪੂਰੀਆਂ ਨਹੀਂ ਪੈਂਦੀਆਂ।
ਉਹ ਫਿਰ ਤੁਸੀਂ ਮਾੜਾ ਸੈੱਟ ਨਹੀਂ ਨਾ ਕਰਦੇ ਕੰਮ, ਗੱਲ ਤਾਂ ਕੁਛ ਨਹੀਂ ਹੈਗੀ।
ਅੱਛਾ ਜੀ, ਅੱਛਾ ਜੀ। ਆ ਇੱਕ ਉੱਪਰ
ਬਾਹਰ ਕੱਢ ਵਿੱਕੀ ਨੂੰ ਹੋਰ ਐਟਾਂ ਦੇ ਉਹਨੂੰ ਬਾਹਰ ਕੱਢ, ਹੋਰ ਕੱਢ। ਹਾਂ ਬਸ, ਨਹੀਂ ਜਦ ਮਰਜ਼ੀ ਅੰਦਰ ਕਰ ਲਈ। ਚੱਲ ਮਾੜਾ ਜਿਹਾ ਇੱਧਰ ਦੀ
ਹੋ ਗਿਆ ਲੋਟੀ।
ਚੱਲ ਨਿਕਲਿਆ ਤੂੰ ਬਾਹਰ ਹੁਣ ਤੇ ਨਿਕਲ ਨਹੀਂ ਨਾ ਹੋਣਾ ਫਿਰ।
ਹੁਣ ਤਾਂ ਵੀਰ ਜੀ ਹੈਗੇ ਆ ਸਾਡੇ ਤੇ ਤਾਂ ਭੱਦਰਕਾਰੀ ਨਹੀਂ ਸੀ।
ਹਾਂ
ਚੱਲ
ਹੋ ਗਿਆ ਸਿੱਧਾ ਐਂ ਖੜਾ ਤੀਰ ਵਾਂਗੂ।
ਹਾਂਜੀ, ਤੀਰ ਮੰਗੂ।
ਮੈਨੂੰ ਦਿਮਾਗ ਤੇ ਨਹੀਂ ਗੱਲਾਂ ਹੁੰਦੀਆਂ ਇਹ।
ਅੱਛਾ ਜੀ, ਅੱਛਾ,
ਇਹ ਜਿਨ੍ਹਾਂ ਕੋਲ ਦਿਮਾਗ ਹੁੰਦਾ ਉਹ ਕਰ ਸਕਦੇ।
ਯਾਨੀ ਕਿ ਆਪਣਾ ਦੋਨਾਂ ਕੋਲ ਦਿਮਾਗ ਨਹੀਂ।
ਤਿੰਨਾਂ ਕੋਲ,
ਨਾ ਨਾ ਕਹਿ,
ਵਾਲੀਆਂ ਇੱਟਾਂ ਕਿੱਥੇ ਰੱਖੀਆਂ?
ਤਿੰਨਾਂ ਕੋਲ,
ਹਾਂ,
ਸੈਂਟਰ ਵਾਲੀਆਂ ਇੱਟਾਂ ਕਿੱਥੇ ਰੱਖੀਆਂ?
ਤਿੰਨਾਂ ਕੋਲ ਨਹੀਂ ਹੈਗਾ।
ਉਹਦਾ ਤਾਂ ਪਾਰਾ ਹਾਈ ਹੋ ਗਿਆ ਤਾਂ।
ਵਿਚਾਲੇ ਹੀ ਥੱਲੇ ਲੱਗੀਆਂ ਹੋਈਆਂ ਉਹ।
ਦੇਖ ਲਾ ਵੀ ਸਹੀ ਖੜੀਆਂ ਮੁੜੀ ਨਹੀਂ ਹੋਰ ਗੱਲ ਮੈਂ ਤੇ ਖੜਾ ਨਹੀਂ
ਲੋਟ ਆਪ ਨਹੀਂ ਤਾਂ ਆਉਂਦਾ।
ਵਾਹਿਗੁਰੂ ਵਾਹਿਗੁਰੂ ਸਤਨਾਮ।
ਹੁੰਦਾ ਸਵਾਰ ਕੇ।
ਸਤਨਾਮ ਵਾਹਿਗੁਰੂ। ਟਾਈਮ ਕਿੰਨਾ ਹੋ ਗਿਆ?
ਟਾਈਮ ਤਾਂ ਪੁੱਤ ਟਾਈਮ ਤਾਂ ਚੱਲੀ ਹੋ ਜਾਣਾ ਘੜੀ।
ਇਹਨੂੰ ਦਰਵਾਜ਼ਿਆਂ ਨੂੰ ਖੜੀ ਕਰਕੇ ਇੱਧਰ ਟੋਕਾ ਆਉਣਾ ਬੰਦ ਕਰੋ।
ਉਹ ਕਰੋ ਤੁਸੀਂ।
ਉਰਲੇ ਪਾਸੇ ਨੂੰ ਕਰ ਨੂੰ ਬਾਹਰ ਉਹਨਾਂ ਨੂੰ ਖਿੱਚ ਉਹਨਾਂ ਨੂੰ।
ਹੁਣ ਅੱਗ ਨਹੀਂ ਹੋਣੀ, ਦੂਈਓ ਧੂਫ ਲਿਆਓ, ਇੱਧਰ ਧੂਫ ਮਾਰ ਕੇ ਢੱਕਣ ਲਾਓ ਛੇਤੀ।
ਧੂਫ
ਮੈਂ ਲੈ ਕੇ ਆ, ਤੁਸੀਂ ਲਾਓ। ਦੇਖੋ ਇੱਕ ਮਿੰਟ ਕਰਦੇ ਲੋਕ ਧੂਫ ਕਿਵੇਂ ਲੋਟ ਚੱਲਦਾ ਕੰਮ।
ਧੂਫ
ਵਾਹਿਗੁਰੂ ਸਤਨਾਮ।
ਧੂਪ ਵੀ ਦੇਈ ਦੀ ਕਣਕ ਨੂੰ।
ਪਤਾ ਨਹੀਂ ਨਵੀਆਂ ਨਵੀਆਂ ਗੱਲਾਂ ਭਾਈ ਇੱਥੇ।
ਉਹ
ਕਿਸੇ ਪੰਡਿਤ ਕੋਲ ਤਾਂ ਨਹੀਂ ਜਾਣ ਲੱਗ ਗਿਆ ਇਹ?
ਪਤਾ ਨਹੀਂ, ਮੈਂ ਤਾਂ ਦੇਖਿਆ ਨੀ।
ਕਿਸੇ ਬਾਬੇ ਕੋਲ?
ਪਤਾ ਨਹੀਂ।
ਤੂੰ ਹੀ ਲੈ ਕੇ ਜਾਂਦੀ ਜਦ ਵੀ ਲੈ ਕੇ ਜਾਂਦੀ ਘਰ ਤੇ ਗੱਡੀ ਦੇ ਵਿੱਚ।
ਕਿਤੇ ਕਣਕ
ਮੈਂ ਡੈਡੀ ਕੋਲ ਲੈ ਕੇ ਜਾਂਦੀ ਆ ਸਿਰਫ। ਡੈਡੀ ਮੇਰਾ ਬਾਬਾ ਜੀ ਨਾ, ਮੇਰਾ ਡੈਡੀ ਪੰਡਤ ਆ।
ਹਾਂ, ਲੱਗਦਾ ਮੈਨੂੰ ਜਿਹੜਾ ਧੂਫਾਂ ਧਾਫਾਂ ਵਾਲੇ ਚੱਕਰ 'ਚ ਪੈ ਗਿਆ ਇਹ।
ਕਿਤੇ ਦੇਖਿਆ ਹੋਣਾ ਇਹਨੇ ਵੀ ਕਣਕ ਪਾਉਣ ਤੇ ਪਹਿਲਾਂ ਵੀ ਅਗਰਬੱਤੀ ਫੇਰ ਦਈਏ।
ਹਾਂ, ਆ ਫੇਸਬੁੱਕ ਤੇ ਕਈ ਵਾਰ ਪਾ ਦਿੰਦੇ ਆ ਨਾ ਵੀਡੀਓ।
ਹੂੰ
ਹਾਏ ਰੱਬਾ, ਇੱਧਰ ਵੀ ਓਕੇ।
ਹਾਂ ਬਾਬਾ ਜੀ ਆ ਗਏ
ਆ ਗਿਆ।
ਨੀ ਸਾਡਾ ਵੀ ਕੀ ਸਿੰਘ ਨੀ।
ਅੱਛਾ
ਪਹਿਲਾਂ ਦੇਵੀਆਂ ਪੂਜਣੀਆਂ ਪੈਣੀਆਂ, ਸਾਰਾ ਸਾਲ ਲੈ ਲੈਣੇ।
ਮੈਂ ਜਾਣਾ ਜੀ, ਮੈਂ ਜਾਣਾ ਜੀ।
ਚੱਲ ਜਿਓ ਜੀ। ਆਪ ਇਹ ਦੱਸਿਓ ਜੀ, ਗੂਗਲ ਦੀ ਧੂਫ ਦਿੰਦੇ ਹੁੰਦਾ ਤਾਂ ਐ ਢੋਲ ਲੋ ਕਿ ਨਹੀਂ?
ਹਾਂਜੀ।
ਕਣਕ ਪਾਉਣ ਤੋਂ ਪਹਿਲਾਂ ਨਾ ਮੱਥਾ ਟੇਕਦੇ ਹੁੰਦੇ ਤੇ ਵੀ ਗੂਗਲ ਦੀ ਧੂਫ ਦੇ ਕੇ ਫੇਰ ਵਿੱਚ ਕਣਕ ਪੈਂਦੀ ਹੁੰਦੀ।
ਹੂੰ ਵੀ ਸਾਡੀ ਕਣਕ ਨੂੰ ਸੁਸਰੀ ਨਾ ਲੱਗੇ।
ਇਹ ਨਹੀਂ ਪਤਾ ਹੁਣ ਮੈਨੂੰ ਵੀ ਸੁਸਰੀ ਨਹੀਂ ਲੱਗਿਆ ਕਿਆ ਕਰਦੇ ਤੇ ਕਿਆ ਨਹੀਂ।
ਹਾਂ, ਅੱਛਾ ਅੱਛਾ,
ਯਾਨੀ ਆਹ ਢੱਕਣ ਲਾਉਣ ਤੋਂ ਪਹਿਲਾਂ ਇੱਕ ਵਾਰ ਧੂਫ ਜ਼ਰੂਰ ਦੇਣੀ ਵਿੱਚ ਗੁੱਗਲ ਦੀ ਹੁੰਦੀ ਸੀ।
ਠੀਕ ਹੈ ਜੀ,
ਹੁਣ ਤਾਂ ਹੋਰ ਆਈਟਮਾਂ ਦੀਆਂ ਬਣ ਕੇ ਆਉਣ ਲੱਗ ਗਈਆਂ ਧੂਫਾਂ, ਪਤਾ ਹੀ ਨਹੀਂ ਲੱਗਦਾ ਵੀ ਕਿਆ ਦੀ ਹੋਣੀ
ਠੀਕ ਹੈ, ਠੀਕ ਹੈ।
ਸਲੋ ਤਾਂ ਪੱਕਣਾ ਰਹਿ ਗਈ।
ਕਦੇ ਨਹੀਂ। ਹੁਣ ਤਾਂ ਖੁਸ਼ਬੂ ਤੱਕ ਮਤਲਬ ਹੈ, ਬਸ ਤੂੰ ਆਹ ਗਾਣਾ ਗਾਣਾ ਹੀ ਕਰੀ ਜਾਈ ਹੁਣ ਵੀਡੀਓ 'ਚ, ਮੈਂ ਜਾਣਾ ਮੈਂ ਜਾਣਾ ਮੈਂ
ਫਿਰ ਮੈਂ ਜੀ ਦਸ ਵਜੇ ਜਾਣਾ ਜੀ। ਦੀਦੀ ਕਹਿੰਦੀ ਮੈਂ ਤਾਂ ਸਲੋ ਨੂੰ ਪੜ੍ਹ ਵੀ ਲੈਣਾ ਹੈ।
ਮੈਂ ਨਹੀਂ ਲੈ ਜੀ।
ਇਹ ਮੈਨੂੰ ਪਤਾ ਹੈ ਵੀ ਕੁੱਟਣਾ ਮੈਨੂੰ ਤਾਂ,
ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹੂੰ ਆ ਕੁੱਟਣਾ ਮੈਨੂੰ ਤਾਂ। ਉਹ ਟਰਾਲੀ 'ਚ ਖੜੀ ਹੋ ਗਾਹ ਪਾਉਣ ਲੱਗੀ।
ਉਹਨੂੰ ਆਇਆ ਵੀ ਗੱਡੀ ਲੈ ਕੇ ਚੱਲੇ, ਮੈਨੂੰ ਛੱਡੇ ਨਾ ਜਾਣ।
ਦੇਖੀ ਕਿਆ ਹਾਲਾਤ ਹੋਏ ਪਏ ਆ ਆਪਣੇ ਤਾਂ, ਬਹੁਤ ਬੁਰੇ।
ਉਹ ਹੁਣ ਸੀਜ਼ਨ ਦੇ ਵਿੱਚ ਆਈ ਕੁਛ ਹੁੰਦਾ।
ਲੈ ਅੱਗਾ ਸੀਜ਼ਨ ਦਾ ਕਿਹੜਾ ਵੀ ਆਈ ਕੁਝ ਹੁੰਦਾ।
ਚਲੋ ਇਹ ਤਾਂ ਹੁਣ ਤੁਸੀਂ ਤੁਸੀਂ ਕਰਨਾ, ਅਸੀਂ ਥੋੜ੍ਹਾ ਕਰਨਾ ਇਹ ਕੰਮ ਵੀ।
ਨਹੀਂ ਹੁਣੇ ਤੂੜੀ ਪਈ ਆਪਣੇ,
ਸਮਾਨ ਲਵਾਓ ਸਾਡੇ ਨਾਲ, ਚੱਕ ਨਹੀਂ ਨਾ ਹੁੰਦਾ ਮੇਰਾ। ਆਹ ਆ ਡੱਬੇ ਜਿਹੇ ਢੋਲ ਢੋ ਰੱਖੇ ਹੋਏ
ਚੱਕਣ ਨੂੰ ਪਤਾ ਨਹੀਂ ਕਿਆ ਜੀ।
ਕਿਆ ਹੋ ਗਿਆ ਮੇਰੇ ਜਣੇ ਜਣੇ ਕਾਕੇ ਨੂੰ?
ਇਹਦੇ ਤੁਸੀਂ ਕਰੋ।
ਰਾਟ ਪਾਉਂਦਾ ਏ ਤੁਹਾਡਾ ਸੋਹਣਾ ਸੋਹਣਾ ਕਾਕਾ।
ਘੱਟ ਮਿੰਟ ਲਾਈਏ ਵੇਚਣੇ ਨੂੰ।
ਵਾਹਿਗੁਰੂ।
ਰੀਤ ਚੱਲੀ ਜੀ ਕੈਨੇਡਾ ਨੂੰ,
ਆ ਭਈਆ
ਰੀਤ ਚੱਲੀ ਜੀ। ਬਾਏ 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 ਕਰਦੀ ਆ। ਪਤਾ ਲੱਗਣੇ ਤਾਂ ਪੰਜ ਮਿੰਟ ਆ
ਪੰਜ ਸੱਤ ਮਿੰਟ ਜ਼ਿਆਦਾ ਨਹੀਂ।
ਬਸ, ਠੀਕ ਹੈ। ਕੁੱਕੂ ਜੀ
ਲਿਆ ਲਿਆ ਲਿਆ, ਬਹੁਤ ਜਗ੍ਹਾ ਏ ਤੇ ਇੱਧਰ ਨੂੰ ਆਉਣ ਦੇ। ਚੱਲ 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 ਚੱਲ, ਬਸ ਬਸ ਹੋ ਗਿਆ ਕੰਮ ਓਕੇ।
ਰੋ। ਹੁਣ ਉਹ ਟਰਾਲੀ 'ਚ ਬਾਲਟੀ ਹੈਗੀ,
ਇੱਕ ਮਿੰਟ ਪੰਜਾਂ ਸਕਿੰਟਾਂ ਦਾ ਤੁਹਾਡਾ ਕੰਮ ਨਹੀਂ ਹੈਗੇ। ਧੜਾ ਧੜ ਚੜ ਸੁਖਬੀਰ ਉੱਪਰ।
ਬਾਲਟੀ ਹੈਗੀ, ਬਾਲਟੀ ਹੈ,
ਕਹਿ ਸੁਖਬੀਰ ਐਂ ਕਰੇ ਕਿ ਚੱਕ ਤੇ ਫੱਟੇ ਮੈਂ ਕੱਲੀ ਨਹੀਂ। ਬਾਰਾਂ ਵੱਜ ਕੇ ਸੱਤ ਮਿੰਟ ਯਾਦ ਰੱਖਿਓ,
ਟੋਕਾ ਆਉਣ ਤੇ ਇੱਧਰ ਨਾ ਬੰਦ ਕਰੋ ਉਹਨੇ ਟੋਕਾ ਆਉਣ ਤੇ।
ਬਾਲਟੀ ਤਾਂ ਹੈ ਨਹੀਂ,
ਬਾਰਾਂ ਵੱਜ ਕੇ ਬਾਰਾਂ ਵੱਜ ਕੇ ਸੱਤ ਮਿੰਟ ਯਾਦ ਰੱਖਿਓ, ਠੀਕ ਹੈ ਨਾ?
ਬਾਲਟੀ ਤਾਂ ਲਿਆਓ।
ਮੈਂ ਆਇਆ ਤਸਲਾ ਵੀ ਆ,
ਤਸਲਾ
ਬਾਰਾਂ ਵੱਜ ਕੇ ਸੱਤ ਮਿੰਟ ਯਾਦ ਰੱਖਿਓ।
ਬਾਲਟੀ ਵੀ ਆ, ਤਸਲਾ ਵੀ ਆ।
ਯਾਦ ਆਈ, ਯਾਦ ਆ, ਅਸੀਂ ਉਹ ਚੀਜ਼ ਨਹੀਂ ਭੁੱਲ ਸਕਦੇ।
ਅੱਛਾ
ਪਰਸ ਚਾਰਜ ਤੇ ਲਾਇਆ ਏ ਸੀ।
ਅੱਛਾ, ਪਰਸਨਲ ਚਾਰਜਿੰਗ ਤੇ ਲਾਇਆ ਏ ਹੈ।
ਹਾਂਜੀ
ਬਾਰਾਂ ਵੱਜ ਕੇ ਸੱਤ ਮਿੰਟ ਤੇ ਹੈ।
ਹਾਂਜੀ।
ਓ ਵੰਗੇ ਸੱਤ ਹਜ਼ਾਰ ਰੁਪਈਆ ਨਹੀਂ ਵੀ ਬਾਰਾਂ ਵੱਜ ਕੇ ਸੱਤ ਮਿੰਟ ਯਾਦ ਰੱਖਣ ਦੀ ਗੱਲ ਹੈ।
ਸੱਤ ਹਜ਼ਾਰ ਰੁਪਿਆ। ਹੂੰ
ਮੇਰੀ ਗੱਲ ਸੁਣ,
ਸੱਤ।
ਹਾਂ
ਕਣਕ ਮੈਂ ਪਾਉਣ ਜ਼ਰੂਰ ਲੱਗ ਜਾਣਾ, ਪਰ ਜੇ ਮੈਨੂੰ ਤੁਹਾਡੇ ਪਰ ਆਸ ਹੈ ਨਹੀਂ,
ਬਿਮਾਰ ਹੋਊਗੀ ਤੇਰੇ ਇੰਜੈਕਸ਼ਨ ਮੈਂ ਲਵਾ ਲੈਣਾ ਉੱਥੇ। ਖੜ ਜਾ, ਆ ਗਿਆ ਇੱਧਰ ਨੂੰ ਆ ਗਿਆ। ਹੁਣ ਬੋਲ ਪਿਆ ਨਹੀਂ। ਚੜ੍ਹ ਉੱਪਰ ਚੱਲ, ਚੜ੍ਹ ਉੱਪਰ
ਕਣਕ ਮੈਂ ਜ਼ਰੂਰ ਪਾਉਣ ਲੱਗ ਜਾਣਾ, ਪਰ ਜਦ ਮੇਰਾ ਨੱਕ ਬੰਦ ਹੋ ਗਿਆ ਮੈਂ ਚਲੇ ਜਾਣਾ ਹੀ, ਕਿਉਂਕਿ ਮੈਨੂੰ ਪਤਾ ਵੀ ਮੈਨੂੰ ਟੀਕਾ ਲਵਾਉਣ ਮੈਨੂੰ ਲੱਗ ਜਾਂਦੇ ਤੁਸੀਂ।
ਚੱਲ, ਉੱਪਰ ਚੜ੍ਹ। ਫੜਾ ਦੀ ਫੜ ਨੇ ਵੇੜ ਉਹਨੇ ਪਾਠ ਨੂੰ ਜਾਣਾ ਉੱਧਰ, ਭੋਗ ਪਰ ਜਾਣਾ ਉਹਨੇ। ਚੱਲ
ਗਰੀਬਾਂ ਦਾ
ਮੈਂ ਤਾਂ ਬਈ ਬਾਲਟੀ ਭਰਤੀ।
ਇਹ ਨਹੀਂ ਸੰਦੀਪ, ਟੋਟੇ ਭਰੋ ਤੁਸੀਂ,
ਟੋਟੇ ਦੀਦੀ ਨੇ ਫੜ ਲੈਣਾ ਥੈਲਾ, ਮੈਂ ਪਾਈ ਜਾਣਾ।
ਫਿਰ ਦੋ ਟੋਟੇ ਚਾਹੀਦੇ ਨਾ।
ਉਹ ਦੋ ਟੋਟੇ ਪਏ ਆ ਜੀ।
ਉਹ ਪਿਆ ਤਾਂ ਹੈਗਾ ਏ।
ਸਤਨਾਮ ਵਾਹਿਗੁਰੂ ਬਰਕਤ ਕਰਿਓ।
ਚੱਲ ਜੀ,
ਵਾਹਿਗੁਰੂ
ਗੱਲਾਂ ਨਾਲ ਨਹੀਂ ਹੋਣਾ,
ਕੰਮ ਕਹੇ ਕਰਨੇ ਨਾਲ ਹੋਣਾ।
ਹਾਂ ਕਰਨਾ ਪੈਣਾ।
ਬਰਕਤ ਬਰਕਤ। ਨਹੀਂ ਉਹ ਬਿੰਦਰ ਦੀ ਦੁਕਾਨ ਤਾਂ ਖੁੱਲੀ ਨਹੀਂ ਨਾ, ਨਾਲ ਉਹ ਬਿੰਦਰ ਦੀ ਦੁਕਾਨ ਖੁੱਲੀ ਹੈ ਨਾ?
ਉੱਥੇ ਤੇ ਕਿਆ ਲੈਣਾ?
ਨਹੀਂ ਬੰਦ ਜੀ ਹੋਇਆ ਜਾ।
ਖੁੱਲੀ ਆ, ਖੁੱਲੀ ਆ, ਡੰਡਾ ਲਿਆ। ਹਾਂ,
ਕੁਛ ਨਹੀਂ,
ਚੱਲ ਮੈਂ ਠੰਡਾ ਲੈ ਕੇ ਆਉਣਾ।
ਮੈਂ ਸਮਝ ਗਈ ਸੀ।
ਸੁਣ ਮੇਰੀ ਗੱਲ, ਤੁਹਾਡੇ ਵਾਸਤੇ ਠੰਡਾ ਲੈ ਕੇ ਆਉਂਦਾ, ਨਾਲੇ ਲੈ ਕੇ ਆਉਣੀ ਆ ਇਹਦੇ ਵਿੱਚ ਪਾਉਣ ਵਾਸਤੇ ਸਿੰਖਾਂ ਡੱਬੀਆਂ। ਹਾਂ ਪੁੱਤ, ਕਿਆ ਹੋ ਗਿਆ ਮੇਰੇ ਪੁੱਤ ਨੂੰ? ਕਿਆ ਹੋ ਗਿਆ?
ਕੋਈ ਨਹੀਂ ਪਤਾ ਤੁਹਾਨੂੰ।
ਉਹ ਮਾਰਦਾ ਠੰਡਾ ਤਾਂ ਮੈਂ ਕਹਿੰਦਾ ਉੱਪਰ ਪਿਆ ਹੀ ਆ ਬੋਤਲ ਪਈ ਹੈ ਨਾ।
ਹਾਂ
ਇੱਕ ਗਲਾਸ ਉਹਦੇ ਚ
ਚਲੋ ਇੱਕ ਗਲਾਸ ਬਹੁਤ ਆ, ਥੋੜਾ ਥੋੜਾ ਕਰਕੇ ਪੀ ਲਿਓ, ਜਦ ਇੱਕ ਤੇ ਸੱਤ ਭਾਈ ਖਾ ਸਕਦੇ ਆ।
ਉਹਦੀ ਮੈਨੂੰ ਮੈਨੂੰ ਨਹੀਂ ਪਤਾ, ਆਪਾਂ ਨੂੰ ਮੈਂ ਨਹੀਂ ਕੁਛ ਵੀ ਦੱਸ ਸਕਦੀ।
ਬਾਲਟੀ ਆ ਕਰੀ, ਉਹ ਨੀਲੀ ਜੀ, ਉਹ ਬਾਲਟੀ ਵੀ ਫੜਾ ਦੇ, ਨੀਲੀ ਜੀ ਵੀ ਅੰਦਰ ਤੇ ਫੜਾ ਦੇ।
ਅੱਛਾ ਬਾਟੀਆਂ ਗੱਲ ਠੀਕ ਚੱਲੂ ਕੰਮ।
ਬਾਲਟੀ ਨਾਲੇ ਵਧੀਆ ਚੱਲ ਰਹਾ।
ਚਲ ਠੀਕ ਆ ਫਿਰ।
ਦੀ ਥੈਲਾ ਫੜ ਲਾ ਤੂੰ।
ਲਓ ਜੀ, ਇਹਨਾਂ ਦਾ ਮਸਲਾ ਹੱਲ ਕਰਤਾ ਆਪਾਂ ਨੇ।
ਫੋਨ ਆ ਗਿਆ,
ਇਹਨਾਂ ਨੂੰ ਇਹ ਕੋਈ ਚਾਰਜਡ ਆ ਗਈ ਕੋਈ ਨਵੀਂ ਉਹ ਬਾਈ, ਇਹ ਲਾਲ ਲਾਲ ਜੀ ਦਿਖੀ ਦੇਖੋ ਠੰਡੀ ਪਈ ਤੇ ਆ ਲਿਆਉਂਦੇ ਉਹ।
ਦਸ ਵੱਜਣੇ ਵਾਲੇ।
ਇਹਦਾ ਚੀਮਾ ਵੀ ਪਹੁੰਚ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਹਾਂ ਹਾਂ ਪੁੱਤ, ਕਿਆ ਹਾਲ ਆ? ਲੈ ਆ ਲੈ
ਆਰਤੀ ਹੋਣੀ ਆ,
ਮੈਂ ਜਾਵਾਂ,
ਚਲੋ ਚਲੋ ਬਾਈ, ਸ਼ਾਬਾਸ਼, ਤੁਹਾਡਾ ਬਹੁਤ ਧੰਨਵਾਦ।
ਆ ਲੈ।
ਮੇਰਾ ਵੀਰ ਜੀ ਆ ਗਿਆ।
ਬਾਈ ਮੈਨੂੰ ਚਾਹੀਦਾ ਤਾਂ ਅੱਜ ਟਰਾਲਾ, ਕਿਉਂਕਿ ਭੈਣ ਕੋਲ ਜਾਣਾ ਕਣਕ ਕੱਢਣ।
ਹਾਂ ਤਾਂ ਹੀ ਤਾਂ ਵਿਹਲਾ ਲੱਗੇ ਕਰਨ
ਬਾਈ ਨੂੰ ਇੱਕ ਗੱਲਾਂ ਕਿਹਾ ਵਾ ਗਿਆਰਾਂ ਵਜੇ ਚਾਹੀਦਾ, ਕਹਿੰਦਾ ਦਸ ਵਜੇ ਲੈ ਜਾ।
ਬਸ
ਇੱਕ ਗੱਲ ਬਾਈ ਕਹਿੰਦਾ ਵੀ ਟਰਾਲਾ ਵਿਹਲਾ।
ਆਹੀ ਤਾਂ ਲਾਗੇ ਤੇ ਤਿਆਰ। ਅੱਛਾ ਇੱਕ ਹੋਰ ਅੱਜ ਖੁਸ਼ਖਬਰੀ ਦੀ ਗੱਲ ਹੈ, ਅੱਜ ਬਗੈਰ ਕਹੇ ਤੇ ਸਾਡੇ ਨਾਲ ਲੱਗੀਆਂ ਹੋਈਆਂ ਇਹ।
ਹਾਂ ਲੈ ਫਿਰ
ਹੂੰ
ਜੇ ਤਾਂ ਦੇਖੋ ਵੀਰ ਜੀ ਕੰਮ ਹੈ, ਜੇ ਤਾਂ ਅਸੀਂ ਕੰਮ ਕਰਦੇ ਆ ਤਾਂ ਵੀ ਜੁੱਤੀਆਂ, ਜੇ ਨਾ ਕਰਦੇ ਤਾਂ ਵੀ ਜੁੱਤੀਆਂ।
ਤਾਂ ਫਿਰ ਹੂੰ। ਨਹੀਂ, ਇਹ ਤਾਂ ਜੁੱਤੀ ਨਹੀਂ ਆਪਣੇ ਕੰਮ ਦੀ ਸ਼ਾਬਾਸ਼ੀ ਹੁੰਦੀ।
ਇਹ ਤਾਂ ਸਾਡਾ ਘਰ ਦਾ, ਮੈਂ ਕਿਹਾ ਸਾਲ ਦਾ ਕਣਕ ਹੈ ਦਾਣਾ, ਸਾਲ ਦਾ ਦਾਣਾ ਵੀ ਅਸੀਂ ਬਿਨ ਕਹੇ ਤੇ ਹੀ ਲੱਗਣਾ, ਤਾਂ ਇਹ ਚ ਮਿੰਨਤਾਂ ਕਰਾਉਣੀਆਂ ਤੀਆਂ।
ਬਗੈਰ ਕਹੇ ਤੇ ਲੱਗੀਆਂ ਹੋਈਆਂ ਇਹ, ਸ਼ਾਬਾਸ਼ ਕਹਿਤਾ। ਹਾਂ ਬਾਰਾਂ ਵੱਜ ਕੇ ਸੱਤ ਮਿੰਟ ਨਹੀਂ ਨਾ ਯਾਦ ਹੈਗਾ ਬਸ।
ਆਹ ਦੇਖ ਲਓ ਜੀ, ਫੜਾ ਦੇ ਫੀਸਾਂ ਡੱਬੀ।
ਇਹ ਬਾਰਾਂ ਵੱਜ ਕੇ ਸੱਤ ਮਿੰਟ ਵਾਲਾ ਕੇਸ ਆ, ਤੈਨੂੰ ਪਤਾ ਨਹੀਂ ਸਰਬਜੀਤ, ਇਹ ਤੈਨੂੰ ਨਹੀਂ ਨਾ ਪਤਾ ਬਾਰਾਂ ਵੱਜ ਕੇ ਸੱਤ ਮਿੰਟ ਵਾਲਾ ਕੇਸ ਕਿਆ ਹੈ।
ਮੈਨੂੰ ਨਹੀਂ ਪਤਾ।
ਹਰੇਕ ਨੂੰ ਨਹੀਂ ਦੱਸੀ ਦਾ ਕਾਹ ਤੇ।
ਕਹਿੰਦੇ ਹਰੇਕ ਨੂੰ ਨਹੀਂ ਦੱਸੀ ਤਾਂ ਪਬਲਿਕ ਨੂੰ ਤਾਂ ਸੱਤ ਸਮੁੰਦਰਾਂ ਪਾਰ ਤੱਕ ਲੋਕਾਂ ਨੂੰ ਪਤਾ ਲੱਗ ਗਿਆ।
ਮੈਂ ਵੀ ਤਾਂ ਤਾਂ ਹੀ ਕਿਹਾ ਵੀ ਸਰਬਜੀਤ ਵੀਡੀਓ ਦੇਖ ਲਈ।
ਲੈ ਬਾਈ, ਨਾਲ ਦੀ ਨਾਲ ਡੱਬਿਆਂ ਪਾਈ ਜਾਂਦੇ ਹੈ।
ਹਾਂ ਨਾਲ ਦੇ ਨਾਲ ਡੱਬੇ ਪਾਈ ਜਾਣੀ ਆ, ਬਾਕੀ ਜੇ ਲੱਗਿਆ ਕਿਤੇ ਦਵਾਈ ਪਾ ਦਾਂਗੇ, ਨਹੀਂ ਫਿਰ।
ਆ ਜਾ ਉਰੇ ਨੂੰ, ਆ ਜਾ।
ਠੀਕ ਹੈ, ਚਲਾ ਦਾ ਬਹੁਤ ਹੈ।
ਤੂੰ ਕਿੱਧਰ ਘੁੰਮਦਾ ਫਿਰਦਾ ਆ ਗਿਆ? ਤੂੰ ਕਿੱਧਰ ਘੁੰਮਦਾ ਫਿਰਦਾ ਆ ਗਿਆ?
ਮੈਂ ਰੋਟੀ ਲੈ ਕੇ ਚੱਲਿਆ ਭਾਈਆਂ ਦੀ, ਮੱਥਾ ਟੇਕ ਆਇਆ ਤਾ।
ਅੱਛਾ ਅੱਛਾ ਠੀਕ ਹੈ ਠੀਕ ਹੈ ਠੀਕ ਹੈ।
ਨਿੰਮਾ ਐਤਕੀ ਸੁੱਕ ਗਈ ਤੇ ਨਿੰਮ ਦੇ ਪੱਤੇ ਪਾ ਦਿੰਦੇ ਆ।
ਹੈਂ
ਮੈਂ ਨਿੰਮਾ ਐਤਕੀ ਸੁੱਕ ਗਈ, ਪਤਾ ਨਹੀਂ ਕਿਆ ਬਾਤ।
ਪੱਤੇ ਤਾਂ ਆਏ ਵੇ ਇਹਨੇ
ਦੁਬਾਰੇ ਪੱਤੇ ਆ ਗਏ, ਪਰ ਥੋੜੇ ਥੋੜੇ ਛੋਟੇ ਛੋਟੇ ਜਿਹੇ ਕੱਚੇ ਜਿਹੇ ਪੱਤੇ ਆ।
ਮੈਂ ਕਹਾ ਪੱਤੇ ਨੂੰ ਕੋਈ ਗੱਲ ਨਹੀਂ ਬਣੀ।
ਨਹੀਂ ਹਰ ਸਾਲ ਅਸੀਂ ਨਿੰਮੇ ਪਾਉਂਦੇ ਆ।
ਉਹ ਕੁੱਤੇ ਤੂੰ ਕਿਉਂ ਲਿਬੜ ਰਿਹਾ ਏ?
ਆਹ ਫੜ।
ਹੈਂ ਅਜੀ ਵੀ ਬੀਬੀ ਨੇ ਕਿਹਾ ਵਿੱਚੇ ਠੰਡਾ ਪੀ ਲਾ, ਠੰਡਾ ਪੀ ਲਾ।
Thank you by, okay. ਨਹੀਂ, thank you. ਇਹ ਬੰਦਿਆਂ ਨੂੰ।
ਹਾਂ ਅੱਛਾ, ਇਹਨਾਂ ਨੂੰ ਦਈਏ ਇਹਨਾਂ ਜਿਹਨਾਂ ਦੇ ਜ਼ੋਰ ਮਾਰਿਆ ਪਿਆ ਪੂਰਾ ਹਨਾ।
ਬਈ ਮੈਂ ਨਹੀਂ ਪੀ ਸਕਦੀ, ਮੈਂ ਤਾਂ।
ਹਾਂ, ਪੰਜ ਮਿੰਟ ਦਾ ਕੰਮ ਰਹਿ ਗਿਆ ਬਸ।
ਕੈਮਰਾ ਆਫ ਕਰੇ ਦੇ ਬਾਅਦ ਪੀਊਂਗੀ ਮੈਂ।
ਹਾਂ, ਕਿਆ ਹੋਇਆ ਪੁੱਤ? ਉਹ ਵੀ ਦਿੰਦਾ ਮੈਂ ਤੈਨੂੰ, ਖੜ ਜਾ ਦਿੰਦਾ। ਅੱਛਾ ਮੇਰੀ ਗੱਲ ਸੁਣ, ਤੂੰ ਕਿਆ ਢੋਲ ਨੂੰ ਕਿਆ ਕਹਿੰਦਾ ਤੂੰ?
ਢੋਲ ਹਿੱਲਦਾ ਯਾਰ, ਇੱਕ ਸਾਈਡ ਤੇ ਤੋੜ
ਲਿਆ ਤੂੰ
ਅੱਛਾ ਖੜ ਜਾ, ਮੈਂ ਦਿੰਦਾ ਫਿਰ ਉਹਦੇ ਥੱਲੇ, ਖੜ ਜਾ ਖੜ ਜਾ। ਓਕੇ ਠੀਕ ਆ ਠੀਕ ਆ ਠੀਕ ਆ, okay okay
ਇੱਧਰਲੀ ਸਾਈਡ ਪੱਤੀ ਤੇ ਚਾਹੇ ਉੱਧਰਲੀ ਸਾਈਡ।
ਗੱਲ ਨਹੀਂ ਤੇਰੇ ਨਾਲ ਕਰਨ ਵਾਲੇ ਉੱਪਰ ਇਹਨੇ।
okay okay okay.
ਹਾਏ ਤੂੰ ਮੇਰੀ
ਲਓ ਜੀ, ਮੈਨੂੰ ਲੱਗਦਾ ਇਹਨਾਂ ਦਾ ਕੰਮ ਫੇਲ ਹੀ ਹੁੰਦਾ ਦਿਖਦਾ। ਇਹ ਰਹਿ ਜਾਣੀ ਆ।
ਜ਼ਿਆਦਾ ਲੱਸੀ ਆ ਮੂਰੇ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਲਾਤੀ ਲੱਸੀ ਇੱਧਰ ਟੱਬਰ ਨੂੰ ਸਾਰਿਆਂ ਨੂੰ।
ਹੁਣ ਤੁਸੀਂ ਮੈਨੂੰ ਇਹ ਦੱਸੋ, ਤੁਹਾਨੂੰ ਚਾਰਜਡ ਵਧੀਆ ਭਾਈ ਕਿ ਲੱਸੀ ਦੀ ਵੋਟ ਆ? ਦੱਸ ਦਿਓ ਕਿਹਦੀ ਵੋਟ ਆ?
ਲੱਸੀ ਦੀ ਵੋਟ ਆ,
ਬਾਈ ਲੱਸੀ।
ਆਏ ਹਾਏ,
ਘਰ ਦੀ ਚੀਜ਼, ਘਰ ਦੀ ਚੀਜ਼।
ਮਿੰਦਰ ਕਿਆ ਸੋਚੂਗਾ ਵਿਚਾਰਾ। ਮਿੰਦਰ ਪੁੱਤ ਤੇ ਮੈਨੂੰ ਵੀ ਦੋ, ਐਂ ਥੋੜਾ ਨਾ ਰੋਂਡੀ ਹੈ ਤੁਸੀਂ।
ਆ ਪਾਪਾ ਕੌਣ ਨੂੰ ਆਉਂਦੇ ਆ, ਦੇਖ ਲੈ। ਦੇਖ ਲੈ,
ਪਕੌੜੀਆਂ ਲਿਆਇਓ, ਪਕੌੜੀਆਂ।
ਹਾਂ,
ਪਾਪਾ ਦੇ ਲੈ ਕੋਲ ਨੂੰ ਆਉਂਦੇ ਆ, ਨਾਲੇ ਨਾ ਕਰਦੇ ਆ।
ਚਾਚਾ ਯਾਰ ਜਰਦ ਨੂੰ ਮੂੰਹ ਲਾ
ਲੱਸੀ ਵੀ ਮਿੱਠੀ ਬਣਾ ਕੇ ਲਈ ਆਇਓ।
ਇੱਕ ਚਾਰਜ ਤਾਂ ਦੇਣਾ ਪੈਣਾ ਮੇਰੇ ਪੁੱਤ ਨੂੰ। ਦੇ ਦਿੰਦਾ ਮੈਂ ਤੈਨੂੰ, ਮੈਂ ਤੈਨੂੰ ਦਿੰਦਾ, ਖੜ ਜਾ, ਲੈ ਜੂਸ ਦੇ ਦਿੰਦਾ ਤੈਨੂੰ।
ਜੂਸ ਬਾਅਦ ਚ ਕੰਮ ਹੋ ਗਿਆ ਜੂਸ।
ਨਹੀਂ, ਆ ਚੱਕ ਮੇਰੇ ਪੁੱਤ ਨੂੰ ਜੂਸ ਦੇ ਦੇ।
Thank you ਕਹਿ
ਅੱਛਾ ਜੀ,
ਅੱਛਾ, ਮਛਲੀ ਜਲ ਕੀ
ਨਹੀਂ ਕਰਦਾ ਕਰਦਾ। ਇਹ ਬੂਬੂ ਕਿਹਦਾ ਕਿਹਦਾ ਪੁੱਤ ਆ? ਪਹਿਲਾਂ ਪੁੱਤ ਦੱਸ ਕਿਹਦਾ?
ਕਾ ਦੀਦੀ ਦਾ
ਆਪਣੇ
ਨਹੀਂ, ਇੱਧਰੋਂ ਸੁਣਾ, ਮਛਲੀ ਜਲ ਕੀ ਉਸ ਉਸਕਾ ਜੀਵਨ ਉਸਕਾ।
ਜੀਵਨ ਉਸਕਾ।
ਪਹਿਲਾਂ ਤਾਂ ਉਹ ਪਿਆ ਵਾ।
ਸੋਹਣਾ ਖੋਲੋ, ਇੰਨਾ ਸੋਹਣਾ ਕਰਦੀ ਆ, ਐ ਕਰਕੇ ਦਿਖਾਉਂਦੀ ਆ ਨਾਲ ਐ।
ਲੈ। ਅੱਛਾ ਹਾਂ, ਇਹ ਲੈ,
ਇਹ ਸੁੱਖਾ ਪਾਗਲ ਨੇ ਸਿਖਾਈ ਵੀ।
ਧੰਨਵਾਦ ਜੈਸਮੀਨ।
ਅਸੀਂ ਕਿਹਾ ਪਾਗਲ, ਅਸੀਂ ਕਿਹਾ ਪਾਗਲ, ਆਪਣੇ ਆਪ ਨੂੰ ਕਹੀ ਜਾਣਾ ਉਹ ਗੱਲ ਵੱਖਰੀ ਆ, ਅਸੀਂ ਕਹਿੰਦੇ।
ਇਹ ਸੁੱਖੋ ਇਹ ਸੁੱਖੋ ਪਾਗਲ ਨੇ ਸਿਖਾਈ।
Thank you.
ਤੇ ਚਲੋ ਜੀ, ਮੈਂ ਦਾ ਵੀ ਧੰਨਵਾਦ ਕਰੋ।
ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇ।
ਤੇ ਗੱਲ ਆਇਆ ਜੈਸਮੀਨ, ਹੱਥ ਟਿੰਗਾਂ ਜਿਹੀਆਂ ਦਾ ਮੋੜਿਆ ਜੇ, ਹੁਣ ਪਕੌੜੀਆਂ ਲੈ ਕੇ ਆਉਣੀਆਂ ਦੀ ਪਕੌੜੀਆਂ ਲਿਆ, ਜੋ ਮਰਜ਼ੀ
ਮੈਂ ਲੱਸੀ ਪੀ ਲਈ ਹੈ ਜੀ।
ਇਹ ਯਾਰ ਪਹਿਲੀ ਗੱਲ ਤਾਂ ਸਟਿੰਗਾਂ ਨਹੀਂ ਹੈਗੀਆਂ, ਸਟਿੰਗਾਂ ਹੁੰਦੀਆਂ ਬਹੁਤ ਹਾਰਮ ਹਾਰਮਫੁਲ ਹੁੰਦੀਆਂ ਉਹ, ਆਪਾਂ ਨੂੰ ਸਹੀ
ਕਰਿਆ। ਆਓ ਚੱਲ ਹੁਣ ਬੋਲਣ ਲੱਗ ਗਏ। ਇਹ ਇਹ
ਨਹੀਂ, ਮੈਂ ਪੀਣਾ ਹੁਣ।
ਗਾਈਡੈਂਸ ਦੇਣ ਦੀ ਲੋੜ ਹੈ। ਇਹ ਪੀੜ
ਪੀ ਲਾ ਤੂੰ ਤਾਂ, ਹਾਂ ਤੁਸੀਂ ਪੀ ਲਾ, ਕੁੜੀ ਦੇ ਨਾਲ ਪੀ ਲਾ।
ਆ ਬਬਲੂ ਦਾ ਹੈ।
ਇਹ ਸਟਿੰਗ ਉੱਪਰ ਹੁੰਦੀ ਹੈ ਜੀ, ਇਸ ਤੋਂ ਛੋਟੀ ਆ ਇਹ।
ਇਹ ਚਾਰ ਜੱਡ ਲਿਖਿਆ ਵਾ, ਹੁਣ ਪਤਾ ਨਹੀਂ ਕਿਆ ਇਹਦੇ ਚ।
ਹਾਂ, ਇਹ ਕਹਿੰਦੇ ਵੀ ਜਿਹਦੀ ਬੋਡੀ ਐ ਸੌਂ ਜਾਂਦੀ ਆ, ਉਹਨੂੰ ਚਾਰਜਰ ਕਰਦੀ।
ਹੂੰ ਜਾਣੀ ਕਿ ਵਿੱਕੀ ਨੇ ਤਾਂ ਲੱਸੀ ਪੀ ਕੇ ਚਾਰਜ ਹੋ ਗਿਆ, ਉਹਨੇ ਤਾਂ ਭਰਤਾ ਢੋਲ।
ਮੈਂ ਵੀ ਚਾਰਜਰ, ਮੈਂ ਭਰੀ ਪਈ ਆ ਬਾਲਟੀ।
ਫੜਨਾ ਜੀ ਫਿਰ ਦੋ ਮਿੰਟ ਲੱਗਣੇ, ਹੁਣ ਪ- ਖਿੱਚੇ ਤੈਨੂੰ ਮੈਂ ਤੈਨੂੰ ਲਿਆ ਕੇ ਦਿੰਦਾ, ਮੈਂ ਤੈਨੂੰ, ਖੜ ਜਾ।
ਮੈਨੂੰ ਦੇ ਦੇ ਪੀਸ।
ਜੇ ਮੇਰੀ ਢੂਹੀ ਨਾ ਦੁਖ ਦਿੰਦੀ, ਮੈਂ ਤਾਂ ਤੁਹਾਨੂੰ ਕਹਿਣਾ ਨਹੀਂ ਕਿਸੇ ਨੂੰ ਕੁਝ ਵੀ।
ਮੈਂ ਤਾਂ
ਹੈਰਾਨ ਐ, ਪਰੇਸ਼ਾਨ ਐ।
ਬਾਰਾਂ ਵੱਜ ਕੇ ਸੱਤ ਮਿੰਟ ਤੇ
ਬਾਰਾਂ ਵੱਜ ਕੇ ਸੱਤ ਮਿੰਟ ਤੇ
ਕਰਾਉਣਾ।
ਆਈ ਕਰਦੀ ਨਹੀਂ, ਲੈ ਜਾ।
ਹੂੰ।
ਆ ਜਾ,
ਉਹ ਫਿਰ ਹੁਣ ਕਾਹਦੇ ਕੇ ਖਿੱਚੂਗੇ?
ਆ ਵੀ ਪੀਊਂਗਾ।
ਉਹ ਹੱਥ ਹੱਥਾਂ ਨਾਲ ਮੋੜ ਲਿਆ।
ਆ ਜਾ ਪਾਪਾ, ਆ ਵੀ ਪੀਊਂਗੇ।
ਉਹ ਕਹੀਆਂ ਪਤਾ ਨਹੀਂ ਕਿੱਥੇ ਚਲੇ ਗਈਆਂ ਯਾਰ। ਆ ਲੋ ਸੰਦੀਪ, ਇਹਦੇ ਖਿੱਚ ਲੈ ਬੁੱਕੇ ਪਹਿਲਾਂ, ਬਾਅਦ ਚ ਝਾੜੂ ਦਿੰਦਾ ਫਿਰ ਮੈਂ।
ਸੰਦੀਪ ਉਰੇ ਆ ਤੂੰ ਪਹਿਲਾਂ, ਉਰੇ ਆ। ਫੜ ਜਾ। ਹਾਂ ਲੈ
ਹਾਂ ਦੇਖਿਆ, ਠੀਕ ਹੈ ਨਾ ਸੰਦੀਪ? ਠੀਕ ਨਹੀਂ ਹੈਗਾ? ਕਦੀ ਖੋਲ ਕੇ ਪਿਲਾ ਦੇ ਮੈਨੂੰ।
ਪੀ ਲਿਆ ਪਹਿਲਾਂ, ਦੇਖੋ ਮੂੰਹ ਜਿਹਾ ਕਰਦੀ ਆ, ਦੇਖਿਓ।
ਕਿੱਥੇ ਕਿੱਥੇ ਕਿੱਥੇ?
ਆ ਲੈ, ਆ ਲੈ ਫੜ। ਦੇਖਿਓ ਦੇਖਿਓ,
ਹਾਂ ਐ ਇੱਧਰ ਆ ਜਾ, ਥੱਲੇ ਤੁਪਕਾ ਗਿਰੀ ਜਾਂਦੀ, ਫਿਰ ਉਹ ਗਿੱਲੀ ਹੋ ਜਾਣੀ, ਕਿਆ ਫਾਇਦਾ। ਦੂਸਰੀ ਇੱਥੇ ਪੈਣੀ ਫਿਰ।
ਲਿਆ ਲੈ ਪਿਲਾ ਦੇ ਹੁਣ।
ਇਹਨੂੰ ਮੈਂ ਕਿਹਾ ਥੱਲੇ ਤਾਰ ਦੇ ਮੈਨੂੰ, ਥੱਲੇ ਤਾਰ।
ਹਾਂ ਥੱਲੇ ਤਾਰ ਦੋ।
ਆ ਜਾ ਗੱਡੀ 'ਚ ਆ ਜਾ, ਥੱਲੇ ਗੱਡੀ 'ਚ ਆ ਜਾ, ਥੱਲੇ ਉਤਰ ਕੇ ਪੀ ਲੈ ਫਿਰ, ਥੱਲੇ ਉਤਰ ਕੇ ਪੀ ਲੈ ਜਾ।
ਲੈ ਪਾਪਾ ਨੂੰ ਬਣਾ ਦੇ,
ਬੱਲੇ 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 ਬੱਲੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲੈ ਲੈ ਵੀ ਦੇ, ਲੈ ਫੜੋ, ਪੀ ਲੋ, ਘੁੰਮ ਜਾ ਜਾ ਕੇ।
ਅਜੀ ਕੋ ਸੁੱਖੋ ਭੈਣਜੀ, ਅੱਜ ਥੈਲਾ ਤਸਲਾ ਚੱਕ ਦੋ ਪਲੀਜ਼, ਨਾਲੇ ਵੀਰ ਜੀ ਦਾ ਫੜ ਲਾ ਲੜਕਾ।
ਰੜਕਾ ਕਿੱਥੇ ਗਿਆ ਆਪਣਾ?
ਬਈ ਰਹਿ ਗਿਆ ਜੀ ਥੋੜਾ ਜਿਹਾ ਕੰਮ, ਚੁੰਝ ਰਹਿ ਗਈ ਏ, ਪਹਾੜ ਮੈਂ ਵੇੜਤਾ।
ਥੋੜਾ ਰਹਿ ਗਿਆ, ਚੁੰਝ ਰਹਿ ਗਈ। ਠੀਕ ਹੈ।
ਮੈਂ ਹੁਣ ਚੱਲੀ ਆ, ਮੈਂ ਨਵਾਂ ਸੂਟ ਪਾ ਕੇ ਆਉਂਗੀ।
ਧੋਖੇ ਧੋਖੇਬਾਜ਼, ਵਿਚਾਲੇ ਕੰਮ ਛੱਡ ਕੇ ਦੌੜਨੇ ਵਾਲੇ।
ਨਹੀਂ ਧੋਖੇਬਾਜ਼। ਡੈਡੀ ਚ ਬਾਰਾਂ ਵੱਜ ਕੇ ਸੱਤ ਮਿੰਟ ਤੇ
ਦੇਖਣਾ ਹੁਣ। ਹਾਂ ਬਸ ਮੈਂ ਵੀ ਐਂ ਕਰਨਾ ਵੀ ਪੂੰਛ ਰਹਿ ਗਈ,
ਫੋਨ ਮੈਂ ਚਾਰਜ ਲਾਤਾ ਪਰਸ।
ਜਾ ਤੂੰ ਹੁਣ ਜਾ।
ਮੈਂ ਵੀ ਕਹਿਣਾ ਪੂੰਛ ਰਹਿ ਗਈ, ਬਸ ਆਇਆ ਹੋਣਾ ਬਸ।
ਡੈਡੀ ਨਾਲ ਆਈ ਤੂੰ,
ਕਿਆ ਕਹਿੰਦਾ ਪੁੱਤ?
ਡੈਡੀ ਨਾਲ ਆਈ, ਖੋਲ ਕੇ ਦਿੰਦਾ ਪਾਪਾ।
ਪੰਗ ਜੀ ਕਿਆ ਗਿਆ ਮੇਰੇ ਪੁੱਤ ਨੂੰ?
ਕਹਿੰਦੀ ਖੋਲ ਕੇ ਦੇ ਦੋ।
ਨਹੀਂ, ਇਹਨੇ ਡੋਲਣਾ ਨਾ, ਪਰ ਕੱਪੜਿਆਂ ਪਰ ਡੋਲਣਾ, ਮੈਂ ਤਾਂ ਨਹੀਂ ਦਿੱਤਾ ਹੈਗਾ।
ਨਾ ਉਹਨਾਂ ਨੇ ਹੁਣ ਤਾਂ ਨੇ।
ਉੱਪਰ ਨੂੰ ਲੈ ਜਾ ਫਿਰ ਇਹਨੂੰ, ਨਾਲੇ ਉੱਪਰ ਇਹਨੂੰ ਨਾਲੇ ਪਲਾ ਦੀ ਗਲਾਸ 'ਚ ਪਾ ਕੇ, ਠੀਕ ਹੈ ਨਾ? ਇੱਧਰ ਨਿਬੜ ਚੱਲਿਆ ਕੰਮ, ਬਸ ਥੋੜ੍ਹਾ ਜਿਹਾ ਰਹਿ ਗਈ ਕਸਰ।
ਚਲੋ ਠੀਕ ਆ ਜੀ, ਆ ਫਿਰ ਮੈਂ ਨਹਾ ਦੂੰ।
ਕਿੰਨਾ ਕੁ ਭਰ ਗਿਆ ਵਿੱਕੀ, ਹੈ ਕੁਛ ਆਈਡੀਆ?
ਅੱਧਾ ਹੋ ਗਿਆ।
ਅੱਧਾ ਹੀ ਹੈ। ਤੇ ਫਿਰ ਘੱਟ ਆ ਕਣਕ ਆਪਾਂ ਨੇ ਰੱਖੀ ਐ ਇਸ ਵਾਰ ਹਨਾ।
ਦੋ ਕੁ ਕੁਆਂਟਲ ਕਣਕ ਲੈਣੀ ਪੈਣੀ ਆ ਤਾਂ ਉਹ ਪਈ ਆ ਉਧਰ, ਦਸ ਕੁਆਂਟਲ ਦੇ ਕਰੀਬ ਕਣਕ ਤਾਂ ਪਈ ਆ ਉਹ ਵੀ।
ਚਲ ਕੋਈ ਨਹੀਂ। ਹਾਂ ਉਹ ਵੀ ਪਈ ਆ, ਹਾਂ ਹਾਂ ਬਸ ਠੀਕ ਹੈ, ਠੀਕ ਠੀਕ, ਓਕੇ।
ਲੈਣੀ ਪੈਣੀ ਆ ਹੁਣ ਤਾਂ,
ਨਹੀਂ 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 ਨਹੀਂ,
ਬੀਜ ਵਾਸਤੇ ਲੈਣੀ ਪੈਣੀ, ਬੀਜ ਦੇ ਵਾਸਤੇ।
ਬੀਜਣ ਵਾਸਤੇ ਤਾਂ ਲੈ ਲਾਂਗੇ। ਚਲੋ ਜੀ, ਲਓ ਜੀ, ਨਿਬੜ ਗਿਆ ਕੰਮ ਤਕਰੀਬਨ ਤਕਰੀਬਨ ਹੋ ਗਿਆ ਫਤਿਹ। ਇਹ ਵੀ ਵਿੱਚ ਹਲ ਜਿਹੜੇ ਦੂਸਰਾ ਦੂਸਰੇ ਢੋਲ ਦੇ ਵਿੱਚ ਵੀ ਪਾਉਣੀ ਪੈਣੀ ਆ, ਉਹ ਫਿਰ ਪਾ ਲੈਂਦੇ, ਚੱਲ ਕੋਈ ਨਹੀਂ। ਹੁਣ ਸਰ ਜੀ ਨੂੰ ਟਰਾਲਾ ਤਾਂ ਦੇਣਾ ਹੀ ਤਾਂ ਪਹਿਲਾਂ ਆਪਾਂ ਨੇ। ਤੇ ਹੁਣ ਲਾਈਟ ਤਾਂ ਹੈਗੀ ਆ ਹਾਲ ਨਾ, ਮੈਂ ਸਾਨੂੰ ਵੀ ਨਾਲ ਕੇ ਪਰੇ ਕਰੀਏ ਯਾਰ, ਨਿਬੜ ਇਹਦਾ ਵੀ ਕੰਮ। ਚੱਲ ਸੁਖਬੀਰ, ਉੱਪਰ ਤੇ ਤੇਲ ਲਿਆ ਦੀ, ਚਲ ਨਗਦ ਰਹਿਣ ਦੇ, ਕਣਕੇ ਪੈਣੀ ਚ ਤੇ ਅੜਾਉਣੀ ਪੈਣੀ ਬਸ ਬਾਹਰ ਜਾ ਕੇ।
ਹੋਰ ਪੈ ਜਾਣਾ ਨਹੀਂ ਤੇ
ਪੈ ਤਾਂ ਜਾਣੀ ਭਲਾ, ਆਹ ਤਾਂ ਤੇ ਦੋ ਕੁ ਕੁਆਂਟਲ ਹੋਰ ਪੈ ਜਾਣੀ ਆ।
ਬਸ ਕਰ।
ਅੱਛਾ, ਤੂੰ ਉੱਪਰ ਤੇ ਤੇਲ ਲਿਆ ਦੇ ਥੋੜ੍ਹਾ ਜਿਹਾ ਮੈਂ ਇਸ ਨੂੰ ਲਾਉਣ ਨੂੰ।
ਠੀਕ ਹੈ, ਫੌਜੀ ਚ ਲਿਆ ਦੇ।
ਚਲੋ ਉਤਰਿਆ, ਹੁਣ ਕਿਹਨੂੰ ਉਡੀਕਦੇ ਆ?
ਨਿਬੜ ਗਿਆ ਕੰਮ ਤੁਹਾਡਾ?
ਹਾਂ ਇਹ ਲੈ
ਹਾਂ ਆਹਾ
ਮੈਂ ਜੀ ਚੱਲੀ ਆ ਜੀ ਫਿਰ ਕੁਟੀਆ ਚ ਨੂੰ।
ਮੈਂ ਇਹ ਲੈ ਇਹ ਲੈ ਮੈਂ
ਇਹ
ਮੈਂ ਕਿਹਾ ਤਾਂ ਆਪਣੀ ਜਠਾਣੀ ਨੂੰ, ਜਠਾਣੀ
ਹੈਂ
ਕਿਸਮਤ ਵਾਲੀ
ਕਹਿੰਦੀ ਮੇਰੇ ਤਾਂ ਚੱਲ ਜਾਣ ਨੂੰ ਦਿਲ ਘਟਦਾ।
ਹਾਂ
ਕਿਸਮਤ ਵਾਲੀ ਆ ਪਾਠ ਸੁਣਨੇ ਨੂੰ ਚੱਲੀ ਭਾਈ ਲੰਗਰ ਖਾਣ।
ਪਾਸ
ਲੰਗਰ ਛਕਣ ਚੱਲੀ ਆ ਜੀ ਮੈਂ ਤਾਂ ਅੱਧਾ ਲੰਗਰ ਹੀ ਛਕਿਆ ਵੀ ਮੈਂ ਉੱਥੇ ਲੰਗਰ ਛਕ ਲੈਣਾ।
ਹਾਂ ਅੱਛਾ
ਹਾਂ,
ਉਹ ਸਵੇਰ ਦਾ ਨਾ, ਸਵੇਰ ਦਾ ਉੱਥੇ ਨਾ ਸਮਟੋ ਜੀ ਦੀ ਚਾਹ ਪਕੌੜੇ ਬਣੇ ਵੇ, ਚਾਹ ਪਕੌੜੇ ਜਾਤੀ ਵਰਤ ਰੱਖ ਲਿਆ।
ਠੀਕ ਹੈ। ਜਦ ਜਦ ਹੀ ਮਾਰਦਾ
ਹੁਣ ਤੁਸੀਂ ਐ ਕਰਿਓ, ਰੀਤ ਨੂੰ ਮੈਂ ਕੱਪੜੇ ਪਾਈ, ਰੀਤ ਨੂੰ ਨਾ ਕੇ ਤੁਸੀਂ ਵੀ ਲੈ ਆਇਓ।
ਤਾਂ ਦੇਖਦਾ ਮੈਂ ਤਾਂ ਇੱਥੇ ਕੰਮ ਨਹੀਂ ਕਰਨਾ।
ਕਰਨ ਵੀ ਉੱਥੇ ਹੀ ਆ ਸਵੇਰ ਦਾ।
ਉਹ ਤਾਂ ਘਰ ਤੱਕ ਤਿੰਨ ਦਿਨਾਂ ਉੱਥੇ ਸੇਵਾ ਲੱਗਿਆ ਕਰਨਾ।
ਉਹ ਤਾਂ ਗਿਆ ਵਾ ਭਲਾ।
ਚਲੋ ਠੀਕ ਹੈ ਜੀ ਫਿਰ, ਬਾਏ ਬਾਏ।
ਓਕੇ ਜੀ, Bye Bye bye.
Bye bye tata.
Akhand Path Sahib ਚੱਲਦਾ ਜੀ ਸਾਡੇ ਇੱਥੇ ਕੁਟੀਆ ਦੇ ਸਥਾਨ ਦੇ ਉੱਪਰ।
ਆ ਮੈਂ ਜਿਹੜੀ ਹੁਣ ਕਣਕ ਪੰਜ ਚਾਰ ਕਿਲੋ ਨਾ ਮੈਂ ਦੂਈ ਡੰਗਰਾਂ ਨੂੰ ਕਹਾਉਣ ਵਾਲੀ ਕਣਕ ਤੇ
ਉਹ ਜੇ ਪਾ ਦੇ, ਚਲੋ ਉਹ ਵੀ ਗੱਲ ਠੀਕ ਆ, ਡੰਗਰਾਂ ਨੂੰ ਪਾਉਣ ਵਾਲੇ 'ਚ ਪਾ ਦੇ। ਮੈਂ ਕਹਿੰਦਾ ਹਵਾ ਜੀ ਚੱਲਦੀ ਹੈ, ਇੱਕ ਵਾਰ ਐਂ ਜੇ ਕਰਕੇ ਅੜਾ ਦੇ।
ਨਾ ਨਾ ਹੁਣ ਤਾਂ ਜਾਣ ਉਹਨੂੰ ਬੱਚੇ
ਚਲ ਉਹ ਵੀ ਠੀਕ ਆ। ਚਲ ਆਹ ਮੋਟਰ ਚਲਾਵਾਂ ਹੁਣ ਮਾੜਾ ਜਿਹਾ, ਫਿਰ ਮੈਂ ਵੀ ਬਣਾ ਦਈਏ ਨਾਲ ਦੀ ਨਾਲ। ਚਲੋ ਜੀ, ਖੋਲ ਲਿਆ ਫਿਰ, ਜਾ ਨਵੇੜ ਕੰਮ ਉਹ ਵੀ ਵਿੱਚੇ ਵਿੱਚ। ਅੰਦਰ ਪੁਦੀਨੇ ਨੂੰ ਵੀ ਸਾਡੇ ਨੂੰ ਵਿਚਾਰੇ ਨੂੰ। ਉਹ ਬਾਪਰੇ ਬਾਪਰੇ, ਤੂੜੀ ਤੇ ਬਾਅਦ ਵਿੱਚ ਉੱਪਰ ਗਰਦਾ ਚੜ ਗਿਆ ਇਹਦੇ ਪੂਰਾ ਐਨ। ਨਾ ਤਾਂ ਆਪ ਬਣਾਉਂਦੀ ਆ ਕੁਛ, ਨਾ ਮੈਂ ਕਹਿੰਦਾ ਕਹਿੰਦੀ ਆ ਹੋਣੀ ਆ ਕਿਸੇ ਨੂੰ ਵੀ ਦੇ ਦੋ ਭਲਾ ਤੁਸੀਂ ਕਿਸੇ ਨੂੰ ਇਹ।
ਉਹਨਾਂ ਨੂੰ ਆਪੇ ਤੋੜਨੇ ਬੜੀਆਂ ਉਹਦੇ ਕੱਟਣੇ ਕੁੱਟਣੇ ਪੈਂਦੇ। ਠੰਡਾ ਪਾਣੀ ਤੇ ਨਹਾਣਾ ਚਾਹੀਏ, ਗਾਣਾ ਆਏ ਚਾਹੇ ਨਾ ਆਏ ਪਰ ਗਾਣਾ ਚਾਹੀਏ। ਲੋ ਛੇ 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 ਹਾਲਤ ਲਾ।
ਲੈ ਇੱਧਰ ਫੜਾ ਦੇ ਪੈਸੇ ਮੈਨੂੰ।
ਅੱਜ ਦੱਖਣ ਦਾ ਸਾਹ ਜਾਂਦਾ ਤਾਂ
ਜਿਹੜਾ ਉੱਥੇ ਕਾਲਾ ਪੈਪ ਫਾਲਤੂ ਜਿਹਾ ਥੋੜਾ ਜਿਹਾ ਇੱਥੇ ਤੇ ਉੱਥੇ ਨੂੰ ਦੱਬ ਲਾਂਗੇ,
ਹੂੰ
ਨੇੜੇ ਦੀ ਉਹਦੇ ਕੰਮ। ਕਿਆ ਕਹਿੰਦੇ ਤੂੰ?
ਦੱਖਣ ਦਾ ਸਾਹ ਚੱਲਦਾ ਮਾਂਗੀਆਂ ਦਾ ਕੰਮ।
ਹਾਂ ਨਹੀਂ, ਫਿਰ ਜਿਹੜੀ ਆ ਧੂੜ ਮਿੱਟੀ ਜੀ ਉੱਪਰ ਤੇ ਤਾਂ
ਹੂੰ ਦੱਖਣ ਤਾਂ ਐਂ ਤਾਂ ਮੈਂ ਕੱਲ੍ਹ ਸ਼ਾਮ ਨੂੰ ਨਲਾਤੀ ਸੀ,
ਫੇਰ ਠੀਕ ਹੈ, ਫੇਰ ਠੀਕ ਹੈ, ਫੇਰ ਠੀਕ ਹੈ।
ਸਹੀ ਗੱਲ ਆ, ਕੱਲ੍ਹ ਸ਼ਾਮ ਨੂੰ ਨਲਾਤੀ ਸੀ।
ਹੂੰ ਲੈ ਫੜ ਇੱਧਰ ਨੂੰ, ਇੱਧਰ ਦੇ ਕਰਦੇ ਮੈਨੂੰ ਫੜਾ ਦੇ ਲਿਆ ਨੂੰ।
ਉੱਪਰ ਜਾਂਦੀ ਆ ਜੀ, ਉਹਦਾ ਰੱਸਾ ਫੜ ਕੇ ਲਾ।
ਹਾਂ ਇਹ ਫੜ ਕੇ ਰੱਖਣਾ ਪੈਂਦਾ ਜੀ ਰੱਸਾ। ਇਹਦੇ ਉੱਥੇ ਲੱਭ ਕੱਸਦੇ ਆ ਇੱਕ ਥੱਲੇ ਜਿਹਨੂੰ ਮੈਂ ਰੱਖਿਆ ਹੋਇਆ ਤਾਂ ਉਹ ਟੰਗਿਆ ਵਾ ਉਹਦੇ
ਹਾਂ ਨਹੀਂ ਤਾਂ ਰਹਿਣ ਦੋ, ਦੱਖਣ ਦਾ ਸਾਹ ਦਾ ਚੱਲਦਾ ਉਹਦੇ ਕਰਕੇ ਇੱਥੇ ਨੂੰ ਰੱਖ ਦੋ ਬਸ, ਸ਼ਾਮ ਨੂੰ ਮਲ ਮਲ ਹੋ ਜੂਗਾ।
ਤੇ, ਰਹਿਣ ਦੇ ਹੁਣ ਇੱਥੇ ਰੱਖ ਦੇ ਪਰ। ਹਾਂ
ਕਹਿੰਦਾ ਦੱਖਣ ਦਾ ਸਾਹ ਤੇ ਡੰਗਰ ਨੂੰ ਮਲ ਦੇ।
ਚਲੋ ਜੀ ਠੀਕ ਆ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਬਖਸ਼ੇ ਤਰੱਕੀਆਂ। ਚੱਲਦੇ ਰਹਿਣਾ ਜੀ ਸਾਡੇ ਕੰਮ ਇਦਾਂ ਹੀ, ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹਿ ਰਹੇ ਹੋ।